ਕੀ ਹੁੰਦਾ ਸੀਗਾ, ਉਹ ਵਿਚਾਰੇ ਨਾ ਸਾਰੀ ਸਾਰੀ ਦਿਹਾੜੀ 12 12 13 13 ਘੰਟੇ ਘਰੋਂ ਗਏ ਹੋਏ ਨੇ ਉੱਤੇ, ਤੇ ਉੱਥੋਂ ਸ਼ਾਮ ਨੂੰ ਪੇ ਲੈ ਕੇ ਆ ਰਹੇ ਨੇ 2 ਘੰਟਿਆਂ ਦੀ, 3 ਘੰਟਿਆਂ ਦੀ, ਟੋਟਲ ਕਰਕੇ ਵੀ 30 ਮਿੰਟ ਲੱਗੇ, 20 ਮਿੰਟ, ਸਾਰੇ ਕਾਊਂਟ ਕਰਕੇ 2 ਘੰਟਿਆਂ ਦੀ ਪੇ, ਤੇ ਪੇ ਵੀ ਕੀ $10, 20 ਕੁ $25 ਲੈ ਕੇ ਆਉਂਦੇ ਨੇ।
ਠੀਕ ਹੈ ਜੀ।
ਉਹ ਫੇਮਸ ਰੈਸਟੋਰੈਂਟ ਸੀਗਾ ਜੀ।
ਹੂੰ
ਤੇ ਉੱਥੇ ਅਸੀਂ ਗਏ ਜੀ, ਕਹਿੰਦਾ ਜੀ 7 ਦਿਨ ਜੀ ਟ੍ਰੇਨਿੰਗ ਲਾਉਣੀ ਪਏਗੀ ਤੈਨੂੰ।
ਹੂੰ
ਮੈਂ ਕਿਹਾ ਟ੍ਰੇਨਿੰਗ, ਮੈਂ ਕਿਹਾ ਸ਼ੈਫ ਬਣਨ ਲੱਗਾ।
ਆ ਮੈਨੂੰ ਟ੍ਰੇਨ ਚਲਾਉਣੀ ਸਿਖਾਉਣ ਲੱਗੇ ਆ ਜਾਂ ਭਾਂਡੇ ਮਾਂਜਣੇ? ਨਾਲੇ ਤੇ ਮੇਰਾ ਫੋਨ ਟੁੱਟਿਆ, ਤੇ ਜਦੋਂ ਪੈਸੇ ਦੇਣ ਲੱਗਾ ਕਹਿਣ ਲੱਗਾ ਵੀ, ਕਹਿੰਦਾ ਵੀ ਮੈਂ ਮਤਲਬ ਇੱਕ ਵੀਕ ਦੇ ਟ੍ਰੇਨਿੰਗ ਦੇ ਪੈਸੇ ਕੱਟਣੇ ਆ। ਮਤਲਬ ਅੱਗ ਲੱਗ ਗਈ ਉਸ ਟਾਈਮ ਤੇ, ਮੈਂ ਵੀ ਪੈਸੇ ਤੇ ਨਹੀਂ ਮੈਂ ਕਟਾਉਣੇ।
ਸ਼ਾਮ ਨੂੰ ਸਾਰਾ ਦਿਨ ਵੀ ਤਾਸ਼ ਖੇਲਣੀ, ਸ਼ਾਮ ਨੂੰ ਵੀ ਤਾਸ਼ ਖੇਲਣੀ।
ਹੂੰ
ਪੈਰਾਮੈਟਾ ਵੈਸਟਫੀਲਡ ਦੇ ਕੋਲ ਹੁੰਦਾ ਸੀਗਾ। ਦਿਨੇ ਸ਼ੋਪਿੰਗ ਸ਼ੂਪਿੰਗ ਕਰ ਲੈਣੀ, ਸ਼ਾਮ ਨੂੰ ਤਾਸ਼ ਤੂਸ਼ ਖੇਲਣੀ।
ਆਹ
ਜਿੰਨੇ ਘਰਦਿਆਂ ਨੇ ਪੈਸੇ ਦਿੱਤੇ ਸੀ ਓਨੇ ਕੁ ਲੱਗ ਲੁੱਗ ਗਏ।
ਬਾਅਦ ਚ ਵੀ ਮੰਗਾਇਓ ਵੀ ਦੱਸ ਦੇ
ਲੱਕਲੀ ਉੱਥੇ
ਸਾਡੇ ਟਾਈਮ ਉੱਥੇ ਉਦੋਂ ਮੋਬਾਈਲ ਹੁੰਦੇ ਨਹੀਂ ਸੀ। ਅਸੀਂ ਜਦੋਂ ਪਹਿਲਾ ਮੋਬਾਈਲ ਲਿਆ ਨਾ, ਦੋ ਜਣਿਆਂ ਨੇ ਰਲ ਕੇ, ਮਤਲਬ ਐਡਾ ਮੋਬਾਈਲ ਸੀ ਉਹ, ਤੇ ਉਹ ਮਟਰੋਲਾ ਦਾ, ਤੇ ਉਹ ਵੀ ਦੋ ਜਣੇ ਰਲ ਕੇ ਲਿਆ, ਤੇ ਇੱਥੇ ਪਿਸਤੌਲ ਵਾਂਗੂ ਪਾ ਕੇ ਉਹ ਰੱਖਣਾ ਜਿਵੇਂ ਉਹਨਾਂ ਦਾ ਇੱਕ ਉਹਦਾ ਉਹ
ਕੋਡਲੈਸ, ਕੋਡਲੈਸ।
ਭਾਜੀ।
ਆਹੋ, ਜਦੋਂ ਮੋਬਾਈਲ ਫੋਨ ਆਏ ਜਦੋਂ
ਮੈਂ ਕਿਹਾ ਐਡਾ
ਉਹ ਕਹਿੰਦਾ ਵੀ ਸਾਨੂੰ ਪਤਾ ਲੱਗਿਆ ਵੀ ਭਲਵਾਨੀ ਚੰਗੀ ਕਰਦੇ ਨੇ, ਨੌ ਜਾ ਹੋ ਗਿਆ, ਸਾਨੂੰ ਵੀ ਕਬਜ਼ੇ ਤੇ ਲੈ ਗਿਆ। ਤੇ ਕਹਿੰਦਾ ਅਸੀਂ ਵੀ ਪੂਰਾ ਫੀਲਿੰਗਾਂ 'ਚ ਵੀ ਫੀਮ ਫੂਮ ਲਿਆਓ।
ਕਬਜ਼ੇ ਤੇ ਜਾਣਾ,
ਹਾਂ, ਕਹਿੰਦਾ ਵੀ ਸਾਡੀ ਸੇਵਾ ਪੂਰੀ ਕਰੀ ਫੀਮ, ਕਹਿੰਦਾ ਅਸੀਂ ਤਾਂ ਕਦੇ ਖਾਧੀ ਵੀ ਨਹੀਂ ਵੱਧ ਕਰ।
ਸੁੱਤੇ ਰਹਿ ਗਏ।
ਨਾ ਨਾ, ਉਧਰੋਂ ਸਮਾਨ ਵੱਧ ਖਾਧਾ ਗਿਆ ਤੇ ਕਹਿੰਦਾ ਉਧਰੋਂ ਫੀਮ ਵੱਧ ਖਾਧੀ ਗਈ। ਕਹਿੰਦਾ 3-4 ਦਿਨ ਟੱਟੀ ਨਹੀਂ ਆਈ, ਕਹਿੰਦਾ ਕਬਜ਼ਾ ਤਾਂ ਲੈਤਾ ਨਹੀਂ ਗਿਆ, ਕਬਜ਼ੇ ਕਰਾ ਕੇ।
ਕਰਦੇ ਵਾਰ ਫੋਨ ਲੈ ਕੇ ਬਾਅਦ ਚ ਡਰਦਾ ਉਦਾਂ ਹੀ ਆਹ ਹੱਥ ਲਾ ਕੇ, ਮੰਮੀ ਠੀਕ ਆ।
ਵੀ ਫੋਨ ਤੇ ਲੈ ਹੀ ਗਿਆ ਹੁਣ ਕਿਤੇ ਇੱਥੋਂ ਗੱਲ ਕਰਨੀ। ਅੱਜ ਤੇ ਸ਼ੁਕਰ ਹੈ ਰੌਣਕ ਲੱਗੀ ਹੈ ਪੂਰਾ ਹਨਾ, ਟੱਬਰ ਬੈਠਾ ਤੇ ਖੁੱਲ ਕੇ ਗੱਲਾਂ ਬਾਤਾਂ ਕਰਨ ਲਈ ਆਪਾਂ ਇਕੱਠੇ ਹੋਏ ਆ ਹਨਾ।
ਹਾਂਜੀ,
ਕੋਈ ਆਪਣਾ ਕੋਈ ਪ੍ਰੋਪਰ ਟੌਪਿਕ ਤੇ ਗੱਲ ਨਹੀਂ ਆਪਾਂ ਕਰ ਰਹੇ ਹਨਾ, ਕੋਈ ਆਪਣਾ ਵਿਸ਼ਾ ਨਹੀਂ ਗਾ ਵੀ ਆਪਾਂ ਕੋਈ ਕਿਸੇ ਰਾਜਨੀਤੀ ਤੇ ਕਰਨੀ ਜਾਂ ਕਿਸੇ ਤਰ੍ਹਾਂ ਦੀ ਹੋਰ ਕਰਨੀ ਆ। ਬਸ ਦਿਲ ਖੋਲ ਕੇ ਗੱਲਾਂ, ਜਿਵੇਂ ਆਪਣੇ ਚੈਨਲ ਆ ਨਾ ਦਿਲ ਖੋਲ ਕੇ, ਬਸ
ਚੈਨਲ ਦਾ ਨਾਮ ਹੀ ਹੈ ਦਿਲ ਖੋਲ ਕੇ।
ਖੁੰਡ ਚਰਚਾ ਕਰਨੀ ਹੈ।
ਦਿਲਦਾਰ ਸਾਰੇ ਆਏ ਇਕੱਠੇ ਹੋਏ ਆ ਆਪਾਂ ਹਨਾ, ਤੇ ਦਿਲ ਖੋਲ ਕੇ ਗੱਲਾਂ ਬਾਤਾਂ ਕਰਦੇ ਆ।
ਬਿਲਕੁਲ ਜੀ।
ਮੈਂ ਕਹਿੰਦਾ ਉੱਥੋਂ ਸਟਾਰਟ ਕਰਦੇ ਆ ਜਦੋਂ ਕੁ ਆਪਾਂ ਆਏ ਸੀਗੇ, ਕੁਛ ਆਏ ਆ ਮੈਨੂੰ ਲੱਗਦਾ ਤੁਸੀਂ ਵੀ 2008 ਚ ਕਿ 7 ਚ?
ਮੈਂ 8 ਚ ਆਇਆ ਜੀ। ਆਪਣਾ ਨਿਸ਼ਾਨ ਬਾਈ ਤੇ ਰਾਜਦੀਪ ਬਾਈ ਆਏ ਆ 2007 ਚ, ਇਹਨਾਂ ਤੋਂ ਸਟਾਰਟ ਕਰਦੇ ਹਾਂ।
ਤੁਸੀਂ 8 ਚ ਆਏ, ਇਹ ਆਪਣੇ ਤੋਂ ਵੀ ਸਾਲ ਪਹਿਲਾਂ ਆਏ ਆ।
ਸਾਲ ਪਹਿਲਾਂ ਦੇ ਆਏ ਹੋਏ
ਠੀਕ ਆ,
ਇਹ ਅਸਲੀ
ਆ।
ਮੈਂ ਵੀ 8 ਦੇ ਐਂਡ ਹੀ ਆਇਆ।
ਮੈਂ ਤੁਸੀਂ 2007 ਚ,
ਅਸੀਂ
ਉਹ ਇਕੱਠੇ ਜੀ।
ਨਹੀਂ ਆਹ ਸੌਰੀ 7 ਦੇ ਐਂਡ।
7 ਸਤੰਬਰ ਚ ਆਏ ਹੋ ਭਾਈ, ਮੈਨੂੰ ਯਾਦ
7 ਦਿਨ ਠੀਕ ਹੈ।
ਨਿਸ਼ਾਨ ਨੂੰ ਯਾਦ ਆ
ਇਹ ਭਾਜੀ ਵੀ ਆਜ਼ਾਦੀ ਘਾਟੀਆਂ ਚ ਆਉਂਦੇ ਆ।
ਠੀਕ, ਤਾਂਹੀਓ ਤੁਸੀਂ ਇਕੱਠੇ ਬਿਠਾਏ ਨੇ,
ਆ ਵੀ ਸਾਡਾ ਵੀ ਯੋਗਦਾਨ ਹੈਗਾ ਵਾ।
ਆ 2007 ਵਾਲਾ ਮੈਚ ਉਧਰ।
ਤਾਂਹੀਓ ਤੁਹਾਨੂੰ ਇਕੱਠਿਆਂ ਨੂੰ ਬਿਠਾਇਆ।
ਹਾਂ, ਐਕਚੁਅਲੀ ਯਾਰ ਉਹ ਟਾਈਮ ਹੀ ਵੱਖਰਾ ਸੀਗਾ, ਕਈ ਤਰੀਕੇ ਨਾਲ ਟਾਈਮ ਵੱਖਰਾ ਸੀਗਾ। ਮਤਲਬ ਕੰਮ ਦੀ ਪ੍ਰੋਬਲਮ ਉਦੋਂ ਸੀਗੀ ਬਹੁਤ ਯਾਰ, ਪਤਾ ਨਹੀਂ ਕਿਉਂ ਸੀ, ਪਰ ਕੰਮ ਦੀ ਪ੍ਰੋਬਲਮ ਬਹੁਤ ਸੀਗੀ।
ਉਦੋਂ ਭਾਜੀ ਐਕਚੁਅਲੀ 2007 'ਚ ਨਾ ਗਲੋਬਲ ਰਿਸੈਸ਼ਨ ਆਈ ਸੀਗੀ ਤੇ ਉਹਦਾ ਕਰਕੇ ਫਿਰ ਗਲੋਬਲ ਮੰਦੀ ਸੀਗੀ ਤੇ ਸਾਰੇ ਰੈਸਟੋਰੈਂਟ, ਜਿੱਦਾਂ ਹੁਣ ਕਰੰਟਲੀ ਸਿਚੁਏਸ਼ਨ ਚੱਲ ਰਹੀ ਹੈ ਇਸ ਵਕਤ, ਸਾਰੇ ਰੈਸਟੋਰੈਂਟ ਉਦੋਂ ਵੀ ਬਹੁਤ ਕੁਆਇਟ ਸੀਗੇ। ਅਸੀਂ ਸਿਟੀ ਦੇ ਵਿੱਚ ਆਏ ਸੀਗੇ ਜੀ 2007 ਦੇ ਵਿੱਚ, 200 ਰੈਸਟੋਰੈਂਟ 'ਚ ਕਿਤੇ ਰਜੀਮਾ ਵੰਡਿਆ ਹੋਣਾ ਸੀ, ਕੋਈ ਫੋਨ ਨਹੀਂ ਕਰਦਾ ਸੀ।
ਸਾਰੇ ਬਿਜ਼ਨਸ
ਇਦਾਂ ਹੀ ਜੀ ਟਹਿਲ ਦਾ ਢਲਾਉਂਦੇ ਸੀ। ਇੱਕ ਜੀ ਬੜਾ ਪਪੂਲਰ ਰੈਸਟੋਰੈਂਟ ਸੀਗਾ, ਆਪਾਂ ਨਾਂ ਨਹੀਂ ਲੈ ਸਕਦੇ ਉਹਦਾ। ਅਸੀਂ ਜੀ ਉਸ ਰੈਸਟੋਰੈਂਟ ਦੇ ਵਿੱਚ ਵਗ ਗਏ। ਉਹ ਕਹਿੰਦਾ ਜੀ ਕੱਲ ਨੂੰ ਆ ਜਾਓ ਜੀ, ਭਾਂਡੇ ਬੜੇ ਪਏ ਆਪਣੇ।
ਤੂੰ ਟਰਾਇਲ ਦੇਣਾ।
ਲੱਭਣ ਨਹੀਂ ਡਿਆ ਮਾਂਜਣ ਵਾਲਾ ਕੋਈ।
ਵਾਹ ਜੀ, ਕਹਿੰਦਾ ਠੀਕ ਹੈ। ਉਹ ਜੀ ਖੁੱਲਦਾ ਸੀਗਾ ਰੈਸਟੋਰੈਂਟ ਸਵੇਰੇ 10 ਤੋਂ 2 ਤੱਕ, 3 ਤੋਂ 4 ਬੰਦ, ਤੇ 4 ਤੋਂ ਲੈ ਕੇ ਰਾਤ ਦੇ 10:30 11 ਵਜੇ ਤੱਕ। ਬਹੁਤ ਫੇਮਸ ਰੈਸਟੋਰੈਂਟ ਸੀਗਾ ਜੀ। ਤੇ ਉੱਥੇ ਅਸੀਂ ਗਏ ਜੀ, ਕਹਿੰਦਾ ਜੀ 7 ਦਿਨ ਜੀ ਟ੍ਰੇਨਿੰਗ ਲਾਉਣੀ ਪਏਗੀ ਤੈਨੂੰ।
ਮੈਂ ਹਾਂ, ਮੈਨੂੰ ਟ੍ਰੇਨ ਚਲਾਉਣੀ ਸਿਖਾਉਣ ਲੱਗੇ ਆ ਜਾਂ ਭਾਂਡੇ ਮਾਂਜਣੇ ਗਏ?
ਕਿਹਾ ਟ੍ਰੇਨਿੰਗ, ਮੈਂ ਕਿਹਾ ਸ਼ੈਫ
ਨਾ ਤਾਂ ਕਿਹਾ ਨਹੀਂ ਕਿ ਮੈਂ ਸਾਡੇ ਪਿੰਡ ਵਾਲੇ ਐਕਸਪੀਰੀਅੰਸ ਪਵਾ ਕੇ ਆਇਆ। ਵਿਆਹ ਨੂੰ ਕਹ ਦੋ ਚਾਰ ਕੱਢੇ ਹੋਏ ਨੇ, ਦੋ ਚਾਰ ਵਿਆਹ ਕੱਢੇ ਹੋਏ ਨੇ
ਕਿ ਮੈਂ ਟ੍ਰੇਨ ਚਲਾਉਣੀ ਹੈ ਕਿ।
ਮੈਂ ਉਹਨੂੰ ਕਿਹਾ, ਮੈਂ ਕਿਹਾ ਦੇਖੋ ਜੀ, ਮੈਂ ਕਿਹਾ ਸਾਡੇ ਤੋਂ ਕਿਹੜਾ ਪੈਸੇ ਸੀ, ਮੈਂ ਕਿਹਾ ਅਸੀਂ ਵੀ ਗੁਰਦੁਆਰੇ ਭਾਂਡੇ ਮਾਂਜ ਕੇ ਸੇਵਾ ਕਰਕੇ ਵੀਜ਼ਾ ਲਵਾ ਕੇ ਆਏ ਆ। ਮੈਂ ਕਿਹਾ ਐਕਸਪੀਰੀਅੰਸ ਹੈਗਾ ਮੇਰਾ।
ਸੱਤ ਮੱਸਿਆ ਨਾਲ ਨਹਾ ਕੇ ਆਏ ਆ।
ਟਰਾਇਲ ਸਾਡੇ ਦਿੱਤੇ ਹੋਏ ਨੇ ਕਦੇ ਦਿੱਤੇ।
ਟਰਾਇਲ ਗੱਲ ਸੁਣੋ ਤੁਸੀਂ ਵੀਰ ਜੀ, ਅੱਗੇ ਆਪਾਂ ਲਾਈਆਂ ਜੀ 3 ਸ਼ਿਫਟਾਂ ਲਾਈਆਂ ਉਹਦੀਆਂ ਫੁੱਲ, 6 ਹੋ ਗਈਆਂ, ਤੇ ਫੇਰ ਇੱਕ ਲਾਈ ਦਿਨੇ ਲਾਈ ਆ 10 ਤੋਂ ਲੈ ਕੇ 3 ਵਜੇ ਤੱਕ। ਤੇ ਕਾਲਜ ਸੀਗਾ ਆਪਣਾ ਸ਼ਾਮ ਨੂੰ, ਮੈਂ ਤੇ ਨਿਸ਼ਾਨ ਇਕੱਠੇ ਕਾਲਜ ਜਾਂਦੇ ਨੇ ਅਸੀਂ ਜੀ, ਕਾਲਜ ਚਲੇ ਗਏ ਉੱਥੇ। ਤੇ ਅਗਲੇ ਦਿਨ ਮੈਂ ਆਇਆ, 3 ਕੁ ਦਿਨ ਸ਼ਿਫਟਾਂ ਹੋਰ ਲਾ ਕੇ ਤੇ ਮੈਂ ਉਹਨੂੰ ਕਿਹਾ ਜੀ ਭਾਈ ਜਿਹੜੀਆਂ 3-4 ਸ਼ਿਫਟਾਂ ਲਾਈਆਂ ਤੇ ਪੈਸੇ ਦਿਓ।
ਪੈਸੇ ਦਿਓ। ਹਾਂ।
ਕਹਿੰਦਾ ਮਹਾਰਾਜ, ਕਹਿੰਦਾ ਦਿਨ ਦੀ ਸ਼ਿਫਟ ਤੇ ਰਾਤ ਦੀ ਸ਼ਿਫਟ ਇੱਕ ਵਾਹ, ਕਹਿੰਦਾ
ਇਹ ਦੋ ਨਹੀਂ ਗੀਆਂ।
ਇਹ ਕਹਿੰਦਾ ਦੋ ਨਹੀਂ ਗੀਆਂ, ਕਹਿੰਦਾ 7 ਦਿਨ ਮੀਨਸ 7 ਮਾਰਨਿੰਗ ਆ 7 ਨਾਈਟ ਆ। ਮੈਂ ਕਿਹਾ ਮਹਾਰਾਜ thank you very much, ਫੇਰ ਮਿਲਦੇ ਆ। ਬਟ ਉਹ ਆਪਾਂ
ਉਹਨੂੰ ਤਾਂ ਕਿਹਾ ਨਹੀਂ ਕਿ ਜੇਲ੍ਹ 'ਚ ਵੀ ਦੋ ਗਿਣਦੇ ਹੁੰਦੇ ਨੇ, ਜੇ 14 ਸਾਲੀ ਹੋਈ ਹੋਵੇ ਕਿ 7 ਸਾਲਾਂ 'ਚ ਨਿਬੇੜ
ਉਹ ਵੀ ਨਿਬੜ ਜਾਂਦੀ।
ਇਹ ਤੁਹਾਡੀ ਪਹਿਲੀ ਜੌਬ ਸੀ?
ਇਹ ਪਹਿਲੀ ਜੌਬ ਸੀ। ਤੁਹਾਨੂੰ ਇੱਕ ਹੋਰ ਇਨਸੀਡੈਂਟ ਹੁੰਦਾ ਜੀ, ਉਦੋਂ ਇੰਡੀਅਨ ਟੀਮ ਆਸਟ੍ਰੇਲੀਆ ਆਈ ਪਈ ਸੀਗੀ ਜੀ, ਤੇ ਜਿਹੜੇ ਚ ਇੱਕ ਮੈਚ ਯੁਵਰਾਜ ਸਿੰਘ ਨੇ 135-40 ਰਨ ਮਾਰੇ ਸੀਗੇ।
139।
ਹੈ 139।
139 ਸੀ।
ਉਹ ਮੈਚ ਅਸੀਂ ਲਾਈਵ ਦੇਖਿਆ ਜੀ ਉੱਥੇ ਬੈਠ ਕੇ।
ਅੱਛਾ।
ਇਹੀ ਸਾਡੀ ਯਾਦਗਾਰ ਆ।
ਉਹ ਸਟਰਗਲ ਦੇ
ਪਰ ਇੰਡੀਆ ਹਾਰ ਗਿਆ ਸੀ ਉਹ।
ਹਾਂ, ਮੈਚ ਇੰਡੀਆ ਹਾਰ ਗਿਆ ਸੀਗਾ।
ਮੀਂਹ ਕਰਕੇ ਮੈਨੂੰ ਲੱਗਦਾ ਟਾਰਗੇਟ ਘਟਾਤਾ ਸੀ, ਗਿਲਕ੍ਰਿਸਟ ਕੁੱਟ ਗਿਆ ਸੀ।
ਓਕੇ ਓਕੇ, ਠੀਕ ਹੈ ਜੀ। ਇੰਨਾ ਮੈਨੂੰ ਯਾਦ ਆ ਵੀ ਯੁਵਰਾਜ ਸਿੰਘ ਦੇ ਉਹ ਰਨ ਉੱਥੇ ਦੇਖੇ ਸੀਗੇ।
ਮੇਰੀ ਤੇ ਆਪ ਪਹਿਲੀ ਜਿਹੜੀ ਜੌਬ ਸੀ ਨਾ,
ਜਵਾਨ ਤੇ ਆ ਰਿਹਾ ਜੀ ਰੈਸਟੋਰੈਂਟ ਦਾ ਨਾਮ, ਬਟ ਮੈਂ ਲੈਣਾ ਜੀ।
ਮੈਂ ਜੋ ਰੈਸਟੋਰੈਂਟ ਦੇ ਘਰ ਵਾਲੀ ਨੂੰ ਵੀ ਦਿਖਾਇਆ, ਮੈਂ ਕਿਹਾ ਇੱਥੇ ਅਸੀਂ ਘੱਲਣਾ ਘੱਲ
ਨਹੀਂ, ਲੈ ਦੇਣਾ ਚਾਹੀਦਾ ਨਾ, ਨਾ ਲੈਣ 'ਚ ਕਿਹੜੀ ਗੱਲ ਆ। ਮੇਰੀ ਵੀ ਪਹਿਲੀ ਜੌਬ ਬੜੀ ਉਹ ਸੀਗੀ।
ਆਪ ਜੀ ਸਾਨੂੰ ਸ਼ਿਫਟਾਂ ਲਵਾ ਕੇ ਭਾਂਡੇ ਭੁੰਡੇ ਧਵਾ ਕੇ ਆਪਦਾ ਪਾਸਪੋਰਟ ਕੱਢ ਕੇ ਲਿਆਇਆ, ਕਹਿੰਦਾ ਮੈਂ ਇੰਪੋਰਟ ਐਕਸਪੋਰਟ ਦਾ ਕੰਮ ਕਰਦਾ, ਦੇਖੋ ਵੀਜ਼ੇ ਲੱਗੇ। ਮੈਂ ਕਿਹਾ ਮੰਮਾ ਸਾਨੂੰ ਪੇ ਨਹੀਂ ਦੇਣ ਦਿਆਂ, ਆਪਦੇ ਵੀਜ਼ੇ ਦਿਖਾਈ ਨਾ। ਆਹ ਸੀਗੀ ਜੀ ਸਾਡੀ।
ਤੁਸੀਂ ਹੋਰ ਆਪਣਾ ਦੱਸੋ ਐਕਸਪੀਰੀਅੰਸ ਤੁਹਾਡਾ ਕਿੱਦਾਂ ਰਿਹਾ ਪਹਿਲੀ ਜੌਬ ਵਾਲਾ?
ਮੇਰਾ ਜੀ ਟਰਾਲੀ ਪੁਸ਼ਿੰਗ ਦੀ ਤੀ ਪਹਿਲੀ ਜੋਬ।
ਐਗਜ਼ੈਕਟਲੀ, ਮੇਰੀ ਵੀ ਇਹੀ ਸੀ।
ਤੇ ਇੱਕ ਜਿੱਦਾਂ ਮੈਨੂੰ ਉਹ 7 ਵਜੇ ਅਸੀਂ ਸ਼ੁਰੂ ਕਰਦੇ ਹੁੰਦੇ ਸੀ, ਰਾਤ ਦੇ 9 ਵਜੇ ਤੱਕ, ਤੇ $100 ਮਿਲਦਾ ਹੁੰਦਾ ਸੀ। ਤੇ
ਤੁਹਾਡਾ ਕਿੱਦਾਂ ਰਿਹਾ? ਕੋਈ ਮਤਲਬ ਉਹਨੇ ਪੈਸੇ ਪੂਸੇ ਤਾਂ ਨਹੀਂ ਮਾਰੇ ਟ੍ਰੇਨਿੰਗ ਦੇ?
ਪੈਸੇ ਕਦੇ ਨਹੀਂ ਮਾਰੇ, ਪਰ ਜਿਵੇਂ ਉਦੋਂ ਇੰਨਾ ਮਾੜਾ ਹਾਲ ਸੀਗਾ, ਤੁਸੀਂ ਦੇਖੋ ਮੈਨੂੰ 3 ਸ਼ਿਫਟਾਂ ਮਿਲਦੀਆਂ ਹੁੰਦੀਆਂ ਸੀ, ਜਿੱਦਾਂ 4 ਦਿਨ ਮੇਰਾ ਕਾਲਜ ਹੁੰਦਾ ਸੀ, 3 ਦਿਨ ਟਰਾਲੀ ਪੁਸ਼ਿੰਗ, ਹੈ ਨਾ।
ਹਾਂ। ਹਾਂਜੀ।
ਤੇ ਉੱਥੇ 7-7 8-8 ਬੈਂਡ ਵਾਲੇ ਹਨਾ ਮੁੰਡੇ ਕੁੜੀਆਂ ਜਿਹੜੇ, ਉਹ ਵਿਚਾਰੇ ਨਾ ਜਿੱਦਾਂ ਐਂ ਕਹਿੰਦੇ ਹੁੰਦੇ ਸੀ ਵੀ ਇੱਕ ਸ਼ਿਫਟ ਦਵਾ ਦਿਓ ਯਾਰ, ਹਾਫ ਹੀ ਦਵਾ ਦਿਓ ਯਾਰ, ਇੰਨਾ ਮਾੜਾ ਹਾਲ ਸੀਗਾ ਉਦੋਂ ਕੰਮ ਦਾ।
ਮੈਂ ਖੁਦ ਯਾਰ ਜਦੋਂ ਮੈਂ ਵੀ ਟਰਾਲੀ ਪੁਸ਼ਿੰਗ ਤੋਂ ਸ਼ੁਰੂ ਕੀਤਾ ਸੀ ਤਾਂ ਪੈਨਰਿਥ ਪੈਂਦਾ ਸਿਡਨੀ ਤੋਂ, ਤੁਹਾਨੂੰ ਪਤਾ ਉਧਰ ਨੂੰ ਸਾਈਡ ਤੇ, ਤੇ ਉਹ ਵੀ ਮਤਲਬ ਐਟਲੀਸਟ 3 3.5 ਮਹੀਨੇ ਲੱਗ ਗਏ, ਮਤਲਬ ਦਰਜਨਾਂ ਰਿਜ਼ਿਊਮੇ ਵੰਡਣ ਤੋਂ ਬਾਅਦ, ਤੇ ਇੱਧਰ ਉੱਧਰ ਜਾ ਜਾ ਕੇ ਹੈਰਿਸ ਪਾਰਕ ਬੈਠਦੇ ਹੁੰਦੇ ਸੀ ਮੁੰਡੇ, 20-25 ਜਣੇ ਇਕੱਠੇ ਰਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ, ਬਿਲਕੁਲ।
ਉਹਨਾਂ ਨਾਲ ਇੱਕ ਜਣਾ ਵਿੱਚੋਂ ਜਾਣ ਪਛਾਣ ਦਾ ਸੀ, ਉਹਨਾਂ ਕੋਲ ਰੋਜ਼ ਮੈਂ ਚੱਲ ਜਾਣਾ ਵੀ ਵਿਹਲੇ ਚਲੋ ਘਰੇ ਕੀ ਕਰਨਾ ਹਨਾ, ਵੀ ਅੱਗੇ ਤੋਂ ਅੱਗੇ ਕੋਈ ਨਾ ਕੋਈ ਲਿੰਕ ਬਣਦੇ ਆ, ਕੁਝ ਪਤਾ ਲੱਗਦਾ। ਉਹਨਾਂ ਦੇ ਥਰੂ ਮੈਨੂੰ ਇਹ ਟਰਾਲੀ ਪੁਸ਼ਿੰਗ ਦੀ ਜੌਬ ਮਿਲੀ।
ਠੀਕ
ਤੇ ਉਹ ਟਰਾਲੀ ਪੁਸ਼ਿੰਗ ਦੇ ਵਿੱਚ ਵੀ ਕੀ ਹੋਇਆ ਨਿਸ਼ਾਨਾ, ਮਤਲਬ ਹਫਤਾ ਮਤਲਬ ਲਾਉਣ ਤੋਂ ਬਾਅਦ ਐਟਲੀਸਟ 10-12 ਦਿਨ ਬਾਅਦ, ਜਦੋਂ ਉਹ 2 ਵੀਕ ਬਾਅਦ ਸ਼ਾਇਦ ਪੇ ਦਿੰਦਾ ਸੀ, 12 ਦਿਨਾਂ ਬਾਅਦ ਉਹ ਜਦੋਂ ਉਹਨੇ ਪੇ ਦੇਣੀ ਸੀ ਨਾ, ਕਹਿੰਦਾ ਵੀ ਮੈਂ ਪੇ ਵੀ ਕੀ, ਮਤਲਬ 60 ਕਿ $70 ਸੀਗੇ ਦਿਨ ਦੇ ਉਹਨੇ ਦੇਣੇ।
ਸ਼ੁਕਰ ਆ ਕਦੇ ਸ਼ਾਬਾਸ਼ ਨਹੀਂ ਦੇਤੀ, ਬਹੁਤ ਵਧੀਆ।
ਠੀਕ ਹੈ।
ਤੇ ਅੱਛਾ ਕਹਿੰਦਾ ਪਤਾ ਕੀ
ਇਹ ਨਹੀਂ ਯਾਦ ਆ, ਬਹੁਤ ਸ਼ਾਬਾਸ਼ ਮੁੰਡਾ, ਬਹੁਤ ਵਧੀਆ।
ਕਹਿੰਦਾ ਵੀ ਮੈਂ ਕਿਹਾ ਵੀ ਪੈਸੇ ਹਨਾ ਜਦੋਂ ਦੇ ਰਿਹਾ ਤਨਖਾਹ, ਜਿਹੜੇ ਪੁਰਾਣੇ ਸੀਗੇ ਉਹਨਾਂ ਨੂੰ ਉਸ ਹਿਸਾਬ ਨਾਲ ਦੇ ਰਿਹਾ, ਮੈਨੂੰ ਉਹਨੇ ਨਾ ਐਵੇਂ 300 ਕੱਢ ਕੇ ਦੇਤਾ, ਮਤਲਬ ਜਿਹੜਾ ਮੇਰਾ ਬਣਿਆ ਜਿਵੇਂ ਜਿਹੜੇ ਉੱਪਰ 4-5, ਕਹਿੰਦਾ ਵੀ ਹਫਤੇ ਦੀ ਮੈਂ ਟ੍ਰੇਨਿੰਗ ਦੇ ਪੈਸੇ ਕੱਟਣੇ ਆ।
ਹਾਂਜੀ ਹਾਂਜੀ, ਠੀਕ ਹੈ,
ਮੈਂ ਕਿਹਾ ਯਾਰ ਵੀ ਟ੍ਰੇਨਿੰਗ ਨੂੰ ਮੈਨੂੰ ਕਿਹੜਾ ਜਹਾਜ਼ ਚਲਾਉਣਾ ਸਿਖਾਤਾ ਤੂੰ, ਵੀ ਟਰਾਲੀਆਂ ਧੱਕਣੀਆਂ ਸੀ ਨਾ, ਮੈਂ ਧੱਕੀ ਗਿਆ ਜਿਵੇਂ ਸੀਗਾ। ਤੇ ਅੱਛਾ ਹੋਇਆ ਕਿ ਉਹਨਾਂ ਦਿਨਾਂ ਦੇ ਵਿੱਚ ਨਾ ਉਦੋਂ ਫੋਨ ਤਾਂ ਹੁੰਦੇ ਨਹੀਂ ਸੀਗੇ, ਤੇ ਮੈਨੂੰ ਇੱਥੇ ਮੈਂ ਬ੍ਰਦਰ ਕੋਲ ਜਿਹੜੇ ਕੋਲ ਆਇਆ, ਆਪਣੇ ਮਾਮਾ ਜੀ ਦਾ ਬੇਟਾ ਸੀ, ਉਹਨੇ ਮੈਨੂੰ ਨਾ ਨੋਕੀਆ ਦਾ ਲੈ ਕੇ ਦਿੱਤਾ, ਉਹ ਫਲੈਪ ਜੀ ਵਾਲਾ ਫੋਨ।
ਠੀਕ ਹੈ ਜੀ।
ਤੇ ਉਹ ਲੈ ਕੇ ਦਿੱਤਾ ਤਾਂ ਫੋਨ ਮੇਰੀ ਜੇਬ 'ਚ ਸੀਗਾ, ਤੇ ਜਦੋਂ ਟਰਾਲੀਆਂ ਪੁਸ਼ਿੰਗ ਕਰਦੇ ਕਰਦੇ ਨਾ ਕਿਤੇ ਰੇਲਿੰਗ ਦੇ ਕੋਲੋਂ ਲੰਘਣ ਲੱਗਾ ਤੇ ਉਹਦੀ ਸਕਰੀਨ ਐ ਵਿੱਚ ਆ ਗਈ ਤੇ ਉਹ ਟੁੱਟ ਗਈ, ਉਹਦੀ ਸਕਰੀਨ ਵੀ ਟੁੱਟ ਗਈ ਨਾਲੇ, ਤੇ ਮੇਰਾ ਫੋਨ ਟੁੱਟਿਆ। ਤੇ ਜਦੋਂ ਪੈਸੇ ਦੇਣ ਲੱਗਾ, ਕਹਿਣ ਲੱਗਾ ਵੀ, ਕਹਿੰਦਾ ਵੀ ਮੈਂ ਮਤਲਬ ਇੱਕ ਵੀਕ ਦੇ ਟ੍ਰੇਨਿੰਗ ਦੇ ਪੈਸੇ ਕੱਟਣੇ ਆ। ਮਤਲਬ ਅੱਗ ਲੱਗ ਗਈ ਉਸ ਟਾਈਮ ਤੇ। ਮੈਂ ਵੀ ਪੈਸੇ ਤੇ ਨਹੀਂ ਮੈਂ ਕਟਾਉਣੇ, ਤੇ ਵੀ ਪੈਸੇ ਮੈਂ ਪੂਰੇ ਲੈਣੇ ਆ। ਤੇ ਕਹਿੰਦਾ ਵੀ ਜੇ ਪੈਸੇ ਨਹੀਂ ਕਟਾਉਣੇ ਫਿਰ ਜੌਬ ਤੇ ਨਾ ਆਈ ਕਹਿੰਦਾ। ਫਿਰ ਮੈਂ ਲਾਈਕ ਪੈਸੇ ਲੈ ਕੇ ਗਿਆ ਉਹਦੇ ਤੋਂ ਪੂਰੇ, ਪਰ ਜੌਬ ਤੇ ਨਹੀਂ ਆਇਆ। ਪਰ ਉਹ ਚੰਗਾ ਹੀ ਹੋਇਆ ਐਕਚੁਅਲੀ ਮੈਂ ਨਹੀਂ ਜੌਬ ਤੇ ਉੱਥੇ ਕੰਟੀਨਿਊ ਕੀਤਾ। ਇੱਕ ਦੋ ਮੁੰਡੇ ਸੀਗੇ ਬਾਅਦ ਚ, ਉਹ ਬੜੀ ਦੇਰ ਤੱਕ ਕੰਟੀਨਿਊ ਕਰਦੇ ਰਹੇ ਉੱਥੇ।
ਮਤਲਬ ਮੈਂ ਹੋਰ ਜੌਬ ਲੱਭਣੀ ਸ਼ੁਰੂ ਕੀਤੀ, ਹੋਰ ਜੌਬ ਲੱਭਣੀ ਸ਼ੁਰੂ ਕੀਤੀ।
ਠੀਕ ਹੈ।
ਇਸੇ ਤਰ੍ਹਾਂ ਕਰਦਿਆਂ ਕਰਦਿਆਂ ਏਅਰਪੋਰਟ 'ਤੇ ਡੋਮੈਸਟਿਕ ਕਲੀਨਿੰਗ ਦੀ ਮਿਲ ਗਈ। ਮਤਲਬ ਜ਼ਰੂਰੀ ਨਹੀਂ ਹੁੰਦਾ ਯਾਰ, ਮੈਂ ਕਹਿੰਦਾ ਆਪਣਾ ਹੱਕ ਜਿਹੜਾ ਨਾ ਐਟਲੀਸਟ ਓਨਾ ਕੁ ਤੇ ਮਿਲਣਾ ਚਾਹੀਦਾ ਨਾ ਯਾਰ, ਹੈ ਨਾ।
ਚਾਹੀਦਾ, ਬਿਲਕੁਲ ਚਾਹੀਦਾ।
ਮਤਲਬ ਟ੍ਰੇਨਿੰਗ ਦੇ ਨਾਂ 'ਤੇ ਪੈਸੇ ਕੱਟਣੇ ਮਤਲਬ ਕਿਸੇ ਹੱਦ ਤੱਕ ਠੀਕ ਹੈ ਯਾਰ। ਤੇ ਮੇਰਾ ਤਾਂ ਐਵੇਂ ਦਾ ਐਕਸਪੀਰੀਅੰਸ ਰਿਹਾ।
ਇਹ ਦੇਖੋ ਜੀ ਭਾਜੀ, ਜਿਹੜੀਆਂ ਇਹੋ ਜਿਹੀਆਂ ਜੋਬਾਂ ਵਾ, ਲੇਬਰ ਕਲਾਸ ਵਾਲੀਆਂ ਜੋਬਾਂ, ਇਹਦੇ ਵਿੱਚ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਗੀ ਜੀ।
ਹਾਂ, ਹਾਂ, ਆਹੋ,
ਹਾਂ, ਬੇਸਿਕਲੀ ਤਾਂ ਆਹੋ
ਭਾਂਡੇ ਹੋ ਗਏ, ਟਰਾਲੀ ਪੁਸ਼ਿੰਗ ਹੋ ਗਈ, ਇਹ 'ਚ ਕਾਹਦੀ ਟ੍ਰੇਨਿੰਗ ਜੀ?
ਹਾਂ, ਹੂੰ।
ਇਹ 'ਚ ਤੁਸੀਂ ਕਮ ਸੇ ਕਮ 50% ਪੇ ਦਿਓ ਅਗਲੇ ਨੂੰ।
ਤੁਸੀਂ ਕੀ ਕੀਤਾ ਨਾ ਤੁਹਾਨੂੰ ਸ਼ੁਰੂ ਚ ਪਹਿਲੀ ਜੌਬ?
ਮੈਂ ਸ਼ੁਰੂ ਤੋਂ ਹੀ ਕਦੇ ਜਹਾਜ਼ ਚਲਾਉਣਾ ਚਾਹੁੰਦਾ।
ਤੁਹਾਡੀ ਜਹਾਜ਼ ਤੋਂ ਸਟਾਰਟ ਹੋਈ ਹੈ। ਹਾਂ
ਨਾ, ਮੈਂ ਰੈਸਟੋਰੈਂਟ ਤੋਂ ਸਟਾਰਟ ਕੀਤਾ ਜੀ ਆਪਣਾ।
ਹਾਂ,
2008 ਚ ਮੈਨੂੰ ਚੌਥੇ ਕੇ ਪੰਜਵੇਂ ਦਿਨ ਜੋਬ ਮਿਲ ਗਈ ਜੀ।
ਓਕੇ,
ਹਾਂਜੀ, ਲੱਕਲੀ ਕੀ ਮੇਰੀ ਭੂਆ ਜੀ ਦਾ ਲੜਕਾ ਕੰਮ ਕਰਦਾ ਹੁੰਦਾ ਸੀ ਉਸੇ ਰੈਸਟੋਰੈਂਟ ਦੇ ਵਿੱਚ, ਤੇ ਉਹਦੇ ਨਾਲ ਹੀ ਮੈਂ ਰਹਿੰਦਾ ਰਿਹਾ।
ਹਾਂ, ਹੂੰ, ਆਹ, ਹਾਂ
ਉਹਨੇ ਹੀ ਮੈਨੂੰ ਜੋਬ ਲਵਾਇਆ। ਭਾਂਡਿਆਂ ਤੋਂ ਸਟਾਰਟ ਕੀਤਾ ਐਜ਼ ਯੂਜ਼ੁਅਲ।
ਸ਼ੁਕਰ ਆ ਕਿਤੇ,
ਹਾਂ।
ਹਰੇ ਹਰੇ
ਨਾ ਤੁਸੀਂ ਤਾਂ ਖੈਰ ਦਿਲ ਲਾ ਕੇ, ਭਾਂਡਿਆਂ ਦਾ ਵੀ ਦਿਲ ਲਾ ਕੇ ਕੀਤਾ ਯਾਰ, ਤਾਂ ਹੀ ਇੱਥੋਂ ਤੱਕ ਪਹੁੰਚੇ ਹੋ,
ਸ਼ੁਕਰ ਆ ਭਾਂਡਿਆਂ ਤੋਂ ਕਹਿ ਤਾ।
ਨਾ, ਬਿਲਕੁਲ ਜੀ।
ਇੰਨਾ ਕੁਛ ਲੈ ਕੇ ਗਏ ਹੋ ਅੱਗੇ ਤੱਕ।
ਭਾਂਡੇ ਮਾਂਜੇ
ਭਾਂਡੇ ਮਾਂਜੇ ਤੇਰੇ ਬਾਈ ਨੇ।
ਅਬ ਪਗਲੇ ਰੁਲਾਏਗਾ ਕਿਆ?
ਨਿਸ਼ਾਨ ਰਹਿ ਗਿਆ ਹੁਣ। ਨਿਸ਼ਾਨ, ਤੇਰੀ ਕਿਹੜੀ ਪਹਿਲੀ ਜੌਬ ਸੀ?
ਅਸੀਂ ਵੀ ਜੀ, ਅਸੀਂ ਜਿੱਥੇ
ਇਹ ਭਾਜੀ ਮੈਂ ਦੱਸਾਂ ਤੁਹਾਡੀ, ਇਹਦੀ ਪਹਿਲੀ ਜੌਬ ਤਾਂ ਸੀਗੀ ਜੀ,
ਉਹਨੂੰ ਕਰ ਲੈਂਦੇ ਗੱਲ, ਉਹਨੂੰ ਹੀ ਦੱਸ ਲੈਂਦੇ।
ਨਹੀਂ ਨਹੀਂ, ਉਹ
ਉਹਨੂੰ ਜਾ
ਇਹਦੀ ਪਹਿਲੀ ਜੌਬ ਸੀਗੀ ਜੀ ਬੈਸਟ ਫੀਲਡ 'ਚ ਸ਼ੋਪਿੰਗ ਦੀ। ਇਹ 5-6 ਮਹੀਨੇ ਬੈਸਟ ਫੀਲਡ 'ਚ ਸ਼ੋਪਿੰਗ ਹੀ ਕਰਦਾ ਰਿਹਾ।
ਅਸੀਂ ਜਦੋਂ ਆਏ ਸੀ, ਜਿੱਥੇ ਆਏ, ਜਿਹਨੇ ਮੁੰਡੇ ਨੇ ਮੈਨੂੰ ਲੈਣ ਆਉਣਾ ਸੀ ਨਾ ਜੀ, ਮੈਂ ਕੈਥੇ ਪੈਸੀਫਿਕ ਤੇ ਆਇਆ ਸੀਗਾ।
ਹਾਂ, ਆ,
ਉਹਨੂੰ ਹਾਂਗਕਾਂਗ ਆ ਕੇ ਕਾਲ ਕੀਤੀ। ਮੈਂ ਕਿਹਾ, ਮੈਲਬਨ ਰਹਿੰਦਾ ਹੁੰਦਾ ਸੀ ਮੁੰਡਾ, ਉਹਦਾ ਕਜ਼ਨ ਰਹਿੰਦਾ ਹੁੰਦਾ ਸੀ ਸਿਡਨੀ।
ਹੂੰ ਹੂੰ
ਮੈਂ ਕਿਹਾ ਮੈਂ ਇੰਨੇ ਵਜੇ ਸਵੇਰੇ 7 ਵਜੇ ਫਲਾਈਟ ਉਤਰਨੀ ਆ, ਆ ਜੀ।
ਹੂੰ ਹੂੰ
ਕਹਿੰਦਾ ਯਾਰ ਉਹ ਤਾਂ ਜਵਾਬ ਦੇ ਗਿਆ, ਕਹਿੰਦਾ ਉਹਦਾ ਕੰਮ ਹੈ। ਮੈਂ ਕਿਹਾ ਲੈ ਵੀ ਪੈ ਗਿਆ ਪੰਗਾ।
ਹੂੰ ਹੂੰ
ਮੈਂ ਲੱਕਲੀ ਘਰੇ ਫੋਨ ਕੀਤਾ ਡੈਡੀ ਨੂੰ, ਮੈਂ ਕਿਹਾ ਵੀ ਇੱਦਾਂ ਇੱਦਾਂ ਉਹ ਤਾਂ ਆ ਨਹੀਂ ਰਿਹਾ।
ਹੂੰ,
ਸਾਡੇ ਪਿੰਡੋਂ ਮੁੰਡਾ ਆਇਆ ਸੀਗਾ 10 ਦਿਨ ਪਹਿਲਾਂ।
ਅੱਛਾ,
ਮੈਂ ਉਹਨੂੰ ਕੀਤਾ, ਮੇਰਾ ਕਲਾਸਮੇਟ ਵੀ ਰਿਹਾ ਹੋਇਆ। ਮੈਂ ਕਿਹਾ ਵੀ ਇੱਦਾਂ ਇੱਦਾਂ ਆਹ ਗੱਲ ਹੋ ਗਈ ਆ, ਮੁੰਡਾ ਆ ਨਹੀਂ ਰਿਹਾ।
ਹੂੰ ਹੂੰ ਹੂੰ
ਕਹਿੰਦਾ ਕੋਈ ਨਹੀਂ ਬਈ ਮੈਂ ਆ ਜਾਊਂਗਾ। ਉਹ ਚਲੋ ਲੈਣ ਆ ਗਿਆ।
ਹੂੰ ਹੂੰ
ਜਦੋਂ ਘਰੇ ਆਏ, ਪੰਜ ਜਣੇ, ਸਟੂਡੀਓ ਅਪਾਰਟਮੈਂਟ ਹੁੰਦਾ ਸੀਗਾ ਸਿਡਨੀ ਦੇ ਵਿੱਚ, ਉੱਥੇ ਰਹਿੰਦੇ ਚਾਰ ਜਣੇ ਅੱਗੇ ਰਹਿ ਰਹੇ ਸੀ, ਪੰਜਵਾਂ ਚਲੋ ਜੀ ਅਸੀਂ ਵੀ ਆ ਗਏ ਨਾਲ।
ਹੂੰ ਹੂੰ।
ਦੇਖਿਆ ਜੋ ਕੰਮ ਕੁਛ, ਥੱਲੇ ਗੱਦੇ ਸੁੱਟੇ ਹੁੰਦੇ ਸੀਗੇ।
ਥੱਲੇ ਗੱਦੇ ਸੁੱਟੇ ਹੁੰਦੇ ਸੀ। ਹੂੰ,
ਚਾਰਾਂ ਕੋਲ ਕੰਮ ਨਹੀਂ ਹੈਗਾ ਸੀਗਾ। ਇੱਕ ਜਣਾ ਰਾਤ ਨੂੰ ਕਰਦਾ ਹੁੰਦਾ ਸੀਗਾ ਪਟੇਸਰੀ ਦੇ ਵਿੱਚ, ਮਿਸ਼ਲ ਪਟੇਸਰੀ ਹੁੰਦੀ ਸੀ ਸਿਡਨੀ ਨਾ, ਉਹ ਕੇਕ ਕੂਕ ਬਣਾਉਣ ਦਾ।
ਹਾਂ, ਹੂੰ
ਸ਼ਾਮ ਨੂੰ ਸਾਰਾ ਦਿਨ, ਸਾਰਾ ਦਿਨ ਵੀ ਤਾਸ਼ ਖੇਲਣੀ, ਸ਼ਾਮ ਨੂੰ ਵੀ ਤਾਸ਼ ਖੇਲਣੀ।
ਹੂੰ,
ਪੈਰਾਮੈਟਾ ਵੈਸਟਫੀਲਡ ਦੇ ਕੋਲ ਹੁੰਦਾ ਸੀਗਾ। ਦਿਨੇ ਸ਼ੋਪਿੰਗ ਸ਼ੂਪਿੰਗ ਕਰ ਲੈਣੀ, ਸ਼ਾਮ ਨੂੰ ਤਾਸ਼ ਤੂਸ਼ ਖੇਲਣੀ।
ਆ,
ਜਿੰਨੇ ਘਰਦਿਆਂ ਨੇ ਪੈਸੇ ਦਿੱਤੇ ਸੀ ਓਨੇ ਕੁ ਲੱਗ ਲੁੱਗ ਗਏ।
ਹੂੰ।
ਲੱਕਲੀ ਉੱਥੇ
ਬਾਅਦ ਚ ਵੀ ਮੰਗਾਇਓ ਵੀ ਦੱਸ ਦੇ। ਮੈਂ ਬਾਅਦ ਚ ਮੰਗਾਇਓ ਵੀ ਦੱਸ ਦੇ।
ਯਾਰ ਉਦੋਂ ਹਾਲਾਤ ਇੰਨੇ ਮਾੜੇ ਹੁੰਦੇ ਸੀ, ਆਪਾਂ ਰਹਿੰਦੇ ਹੁੰਦੇ ਸੀਗੇ ਉਹਦੇ ਪੈਂਦਾ।
ਤੇ ਨਾ ਨਿਸ਼ਾਨ ਵਾਲੇ ਸੁਣ ਕੇ ਮਾੜੇ ਨਹੀਂ ਲੱਗਦੇ।
ਨਹੀਂ, ਤੁਸੀਂ ਹੋਰ ਸੁਣੋ, ਹੋਰ ਸੁਣੋ, ਮੁੰਡੇ ਨਾ ਰਹਿੰਦੇ ਹੁੰਦੇ ਸੀਗੇ, ਆਪਾਂ ਰਹਿੰਦੇ ਹੁੰਦੇ ਸੀ ਯਾਰ, ਕਿਹੜਾ ਸਟੇਸ਼ਨ ਆ ਸਟ੍ਰੈਥਫੀਲਡ ਤੋਂ ਪਹਿਲਾਂ ਆਉਂਦਾ ਜਿਹੜਾ?
ਓਬਨ?
ਨਹੀਂ ਨਹੀਂ ਜੀ, ਫਲਮਿੰਗਟਨ।
ਨਹੀਂ, ਫਲਮਿੰਗਟਨ।
ਫਲਮਿੰਗਟਨ ਨਹੀਂ।
ਫਲਮਿੰਗਟਨ ਤੇ ਉਹਦੇ ਵਿੱਚ ਵੀ ਇੱਕ ਹੋਰ ਹੈਗਾ ਯਾਰ। ਐਨੀਵੇ, ਉਹ ਸਟੇਸ਼ਨ ਦੇ ਕੋਲ ਅਸੀਂ ਉੱਥੇ ਰਹਿੰਦੇ ਹੁੰਦੇ ਸੀ ਤੇ ਉੱਥੇ ਨਾ ਇੱਕ ਮਤਲਬ ਯੂਨਿਟ 'ਚ ਰਹਿੰਦੇ ਹੁੰਦੇ ਸੀ ਅਸੀਂ ਸੈਕੰਡ ਫਲੋਰ ਤੇ, ਐਟ ਲੀਸਟ ਮਤਲਬ 7-8 ਮੁੰਡੇ ਰਹਿੰਦੇ ਸੀਗੇ।
ਠੀਕ ਹੈ ਜੀ।
ਤੇ ਚਾਰ ਬੈੱਡਰੂਮ ਸੀਗਾ ਤੇ ਸਾਨੂੰ ਚੱਲ ਇੱਕ ਬੈੱਡਰੂਮ ਮਿਲਿਆ ਸੀ, ਅਸੀਂ ਐਜ਼ ਏ ਕਪਲ ਉੱਥੇ ਰਹਿੰਦੇ ਸੀ। ਉੱਥੇ ਮੁੰਡੇ ਜਿੰਨੇ ਰਹਿੰਦੇ ਸੀ ਨਾ ਉਹ ਵਿਚਾਰੇ ਹਾਂ।
ਸ਼ੁਰੂ ਤੋਂ ਹੀ ਨਾਲ ਨੇ? ਵੀ ਪਹਿਲੇ ਦਿਨ ਤੋਂ ਇਕੱਠੇ ਆਏ?
ਹਾਂ। ਇਕੱਠੇ ਹੀ ਆਏ ਅਸੀਂ। ਤੇ ਉਹਨਾਂ ਨੇ ਕੀ ਕਰਨਾ ਯਾਰ, ਉਹਨਾਂ ਨੇ ਨਾ ਵਿਚਾਰਿਆਂ ਨੇ ਕਾਰ ਵਾਸ਼ ਤੇ ਜਾਂਦੇ ਹੁੰਦੇ ਸੀਗੇ। ਸਵੇਰੇ ਉੱਠ ਕੇ ਨਾ ਮਤਲਬ ਐਵੇਂ 4 ਕੁ ਵਜੇ 5 ਵਜੇ ਰੋਟੀਆਂ ਪਕਾਉਣ ਲਾਏ ਨਾ, ਰੋਟੀਆਂ ਪਕਾ ਕੇ ਬੰਨ੍ਹ ਬੁੰਨ ਕੇ ਲੈ ਜਾਣੀਆਂ ਤੇ ਕਾਰ ਵਾਸ਼ ਤੇ ਗਏ ਆ। ਉੱਥੇ ਮਨ ਕਰੇ ਜਾ ਕੇ ਮਤਲਬ ਮੀਂਹ ਪੈਣ ਲੱਗ ਗਿਆ ਤੇ ਉਹ ਜਿੰਨੀ ਦੇਰ ਮਤਲਬ ਉਹ ਉਹਨਾਂ ਨੇ ਅੰਦਰੋਂ ਕੱਢ ਦੇਣਾ, ਜੇ ਤੇ ਉੱਥੇ ਮੀਂਹ ਪੈਣ ਡਿਆ ਫਿਰ ਤੁਸੀਂ ਕਾਰ ਵਾਸ਼ ਦੇ ਬਾਹਰ ਬੈਠੇ ਹੋ।
ਠੀਕ ਹੈ ਜੀ।
ਤੇ ਜੇ ਮੀਂਹ ਰੁਕ ਗਿਆ, ਕਾਰਾਂ ਆਉਣ ਲੱਗ ਗਈਆਂ ਨੇ, ਤੁਸੀਂ ਧੋਨੇ ਹੋ, ਮਤਲਬ ਕਿ ਵੀ ਕਲੌਕ ਇਨ ਕਲੌਕ ਆਊਟ ਐਨ ਐਗਜ਼ੈਕਟਲੀ ਟਾਈਮ ਦੇ ਹਿਸਾਬ ਨਾਲ ਦਾ। ਇਹ ਨਹੀਂ ਵੀ ਤੁਸੀਂ ਸਵੇਰੇ ਚੱਲ ਗਏ ਹੋ ਤੇ ਤੁਹਾਡੀ ਦਿਹਾੜੀ ਲੱਗ ਜਾਣੀ। ਕਈ ਵਾਰੀ ਉਹ ਵਿਚਾਰੇ ਸਾਰੀ ਸਾਰੀ ਦਿਹਾੜੀ 12।
ਕਾਰ ਵਾਸ਼ ਵਾਲਾ ਐਕਸਪੀਰੀਅੰਸ ਮੈਂ ਮਿਸ ਕਰ ਗਿਆ ਵੀ ਕਾਰ ਵਾਸ਼ ਨਹੀਂ ਕੀਤੀ।
ਹਾਂ, ਇਹ ਮੈਂ ਵੀ ਮਿਸ ਕਰ ਗਿਆ।
ਨੇ ਵੀ ਨਹੀਂ ਕੀਤੀ।
ਹਾਂ, 10 ਵੀ ਬਚਿਆ ਉਤੋਂ।
10 ਹੁਣੀ ਦੋ ਤਿੰਨ ਵਾਰ ਗਏ ਆ ਕਾਰ ਵਾਸ਼ ਤੇ ਲੱਭਦੇ ਲੱਭਦੇ, ਤਿੰਨ ਵਾਰ ਗਏ, ਤਿੰਨ ਵਾਰ ਮੀਂਹ ਪੈ ਗਿਆ।
ਮੈਂ ਵੀ ਇੱਕ ਵਾਰ ਗਿਆ ਸੀ।
ਅਸੀਂ ਬਾਹਰ ਗਏ।
ਤੁਹਾਨੂੰ ਮੈਂ ਦੱਸਦਾ।
ਅੱਛਾ, ਉਹਨੇ ਉਹ ਖੋਇਆ ਕੀ ਕਈ ਵਾਰੀ ਕੀ ਕਰਦੇ ਸੀਗੇ ਇਹ ਮੈਨੂੰ ਇਹ ਕਈ ਵਾਰੀ ਕੀ ਹੁੰਦਾ ਸੀਗਾ, ਉਹ ਵਿਚਾਰੇ ਨਾ ਸਾਰੀ ਸਾਰੀ ਦਿਹਾੜੀ 12 12 13 13 ਘੰਟੇ ਘਰੋਂ ਗਏ ਹੋਏ ਨੇ ਉੱਤੇ ਤੇ ਉੱਥੋਂ ਸ਼ਾਮ ਨੂੰ ਪੇ ਲੈ ਕੇ ਆ ਰਹੇ ਨੇ 2 ਘੰਟਿਆਂ ਦੀ, 3 ਘੰਟਿਆਂ ਦੀ, ਟੋਟਲ ਕਰਕੇ ਵੀ 30 ਮਿੰਟ ਲੱਗੇ, 20 ਮਿੰਟ, ਸਾਰੇ ਕਾਊਂਟ ਕਰਕੇ 2 ਘੰਟਿਆਂ ਦੀ ਪੇ, ਤੇ ਪੇ ਵੀ ਕੀ $10, 20 ਕੁ $25 ਲੈ ਕੇ ਆਉਂਦੇ ਹੁੰਦੇ ਯਾਰ।
ਪੁਸ਼ ਕੀਤੀਆਂ ਮੈਂ।
ਹੁਣ ਮਤਲਬ ਇਹ ਚੀਜ਼ਾਂ ਥੋੜਾ ਨੇ ਯਾਰ, ਹੁਣ ਵਾਲੇ ਬੱਚੇ ਜਿਹੜੇ ਆਉਂਦੇ ਬੜਾ ਫਰਕ ਹੈ ਯਾਰ, ਇਹਨਾਂ ਲਈ ਬੜੀਆਂ ਆਪਸ਼ਨਸ ਨੇ ਜਿਹੜੀ ਘਾਲਣਾ ਆਪਾਂ ਘਾਲੀ ਹੋਈ ਆਪਣੇ ਟਾਈਮ ਦੇ ਲੋਕਾਂ ਨੇ ਕਿ ਨਹੀਂ?
ਭਾਜੀ ਹੁਣ
ਅੱਛਾ, ਜਿੰਨਾ ਔਖਾ ਹੁੰਦਾ ਸੀਗਾ ਇੱਥੋਂ ਇੰਡੀਆ ਕਾਲ ਕਰਨੀ ਉਦੋਂ, ਮਤਲਬ ਇਹ ਵੀ ਇੱਕ ਸਟਰਗਲ ਹੁੰਦੀ ਸੀ, ਬੂਥ ਤੇ ਜਾਣਾ, ਫੋਨ ਹੁੰਦੇ ਨਹੀਂ ਸੀ, ਮੋਬਾਈਲ ਹੁੰਦੇ ਨਹੀਂ ਸੀ, ਹਨਾ?
ਬਿਲਕੁਲ।
ਤੇ ਉਹ ਵੀ ਇੱਕ ਕਾਰਡ ਲੈ ਕੇ, ਕਾਰਡ ਤੋਂ ਤੁਸੀਂ ਨੰਬਰ ਉਹਦੇ 'ਚ ਪਹਿਲਾਂ ਕਰਦੇ ਹੋ, 50 ਸੈਂਟ ਉਹਦੇ ਵਿੱਚ ਸੁੱਟਦੇ ਹੋ। ਤੇ ਕਈ ਵਾਰੀ ਤੇ ਲਾਈਨ ਸਾਡੇ ਉੱਥੇ ਹੁੰਦਾ ਸੀ ਓਵਨ ਜਿਹੜਾ ਬਣਿਆ ਸੀ ਬੂਥ ਜਿਹਾ ਉਹ, ਤੇ ਉੱਥੇ ਪ੍ਰੋਪਰ ਕਈ ਵਾਰੀ ਤੇ ਲਾਈਨ ਲੱਗੀ ਹੁੰਦੀ ਸੀ, ਲਾਈਨ 'ਚ ਚਾਰ ਪੰਜ ਜਣੇ ਆਪਣੇ ਵਰਗੇ ਹੀ ਸਾਰੇ ਪੰਜਾਬੀ, ਮਤਲਬ ਇੰਡੀਅਨ ਹੀ ਸਾਰੇ ਉੱਥੇ ਖੜੇ ਹੁੰਦੇ ਸੀਗੇ ਵੀ ਯਾਰ ਇਹ ਕੱਟੂ ਤੇ ਜਿਹੜਾ ਅੱਗੇ ਪੀਂਘ ਪਾ ਕੇ ਬੈਠਾ, ਜਿੱਦਾਂ ਤੁਸੀਂ ਉਹਦੀ ਗੱਲ ਕਰਨ ਡਿਆ ਸੀ ਆਪਣੇ ਗੋਪੀ ਦੀ, ਹੁਣ ਗੋਪੀ ਵਰਗਾ ਪੀਂਘ ਪਾ ਕੇ ਬੈਠਾ ਹੋਵੇ ਤੇ ਉਹ 2 ਘੰਟੇ ਛੱਡੇ ਨਾ, ਮਤਲਬ ਬੰਦਾ ਕਿੰਨਾ ਪਿੱਛੇ ਖਿੱਚਦਾ ਯਾਰ ਵੀ ਮੇਰੀ ਵਾਰੀ ਕਦੋਂ ਆਉਣੀ ਹੈ ਨਾ ਤੇ ਮੈਂ ਕਦੋਂ ਗੱਲ ਕਰਨੀ।
ਇੰਡੀਅਨ ਹੁੰਦੇ।
ਮਤਲਬ ਬੜਾ ਇੱਕ ਡਿਫਰੈਂਟ ਜਿਹਾ ਟਾਈਮ ਸੀਗਾ।
ਇਹ ਕਲਚਰਲ ਡਿਫਰੈਂਸ ਵੀ ਆ ਜਾਂਦਾ ਸੀ ਨਾ ਆਪਣਾ ਭਾਜੀ, ਨਾਰਮਲ ਇਹ ਆਪਣੇ ਵਾਸਤੇ ਨਾਰਮਲ ਸੀਗਾ ਇਹ ਚੀਜ਼ਾਂ, ਫੋਨ ਤੇ ਘੰਟਾ ਘੰਟਾ ਸਾਰੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨਾ। ਨਹੀਂ ਤੇ ਜੇ ਇੱਕ ਵੀਕਐਂਡ ਤੇ ਮਾਸੀ ਨੂੰ ਨਾ ਹੋਇਆ, ਮਾਸੀ ਨੇ ਤੁਹਾਡਾ ਮੁੰਡਾ ਤਾਂ ਭੁੱਲ ਗਿਆ।
ਅੱਛਾ, ਉਦੋਂ ਆ ਵੀ ਬੜਾ ਹੁੰਦਾ ਸੀ ਟ੍ਰੈਂਡ।
ਸਾਰਿਆਂ ਨੂੰ ਫੋਨ ਕਰਨਾ, A to Z ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਨਾ, ਇਹ ਚੀਜ਼ ਦਾ ਵੀ।
ਮਤਲਬ ਪਹਿਲੇ ਸਾਲ ਤੋਂ
ਜਦੋਂ ਨੌ ਚ ਆਇਆਂਗੇ ਨਾ, ਕੰਮ ਤਾਂ ਮਿਲਦਾ ਨਹੀਂ ਹੁੰਦਾ ਸੀ ਉੱਥੇ। ਬ੍ਰਿਸਬਨ ਕਾਲਜ ਮੂਰੇ ਸਿਟੀ ਚ ਇੱਕ ਹੁੰਦਾ ਸੀ ਉੱਥੇ ਸਕੁਏਅਰ ਜਾਂ ਪਤਾ ਨਹੀਂ ਕੀ ਕਹਿੰਦੇ ਹੁੰਦੇ ਸੀ, ਮੇਰੇ ਯਾਦ ਨਹੀਂ।
ਉਹ ਭਾਈ ਇੱਕ ਅੱਗੇ ਸਰਦਾਰ ਬੈਠਾ, ਉਹਨੂੰ ਮੈਂ ਵੀ ਤੂੰ ਮੈਨੂੰ ਕਹਿੰਦਾ ਕੀ ਕੰਮ ਕਰਦੇ ਹੋ? ਮੈਂ ਕਿਹਾ ਵੀ ਮੈਂ ਹਲੇ ਲੱਭ ਰਿਹਾ ਕੰਮ ਤਾਂ। ਮੈਂ ਕਿਹਾ ਤੁਸੀਂ ਕੀ ਕਰਦੇ ਹੋ? ਟੈਕਸੀ ਵਾਲਿਆਂ ਦੀ ਪੂਰੀ ਚੜਾਈ ਹੁੰਦੀ ਸੀ ਉਦੋਂ।
ਹੂੰ।
ਉਹਨੇ ਬੋਲ ਕੇ ਨਹੀਂ ਦੱਸਿਆ ਵੀ ਮੈਂ ਟੈਕਸੀ ਚਲਾਉਣਾ। ਮੈਂ ਕਿਹਾ ਤੁਸੀਂ ਕੀ ਕਰਦੇ ਹੋ? ਕਹਿੰਦਾ ਠੀਕ ਆ ਬਾਈ।
ਆਪੇ ਸਮਝ ਲੈ ਬੱਸ ਚਲਾਉਂਦਾ ਜਾਂ ਚਲਾਉਂਦਾ।
ਹੁਣ ਤੁਹਾਡੀ ਸਮਝ ਹੈ।
ਲੱਕ ਵੀ ਨਾਲ ਵਾਲਾ ਆਵੇ।
ਵੈਸੇ ਬਹੁਤ ਫਰਕ ਪੈ ਗਿਆ ਜੇ ਸੋਚਿਆ ਜਾਵੇ ਯਾਰ, ਉਦੋਂ ਦਾ ਤਾਂ ਹੁਣ ਦਾ। ਵੈਸੇ ਹੀ ਆਪਾਂ ਹੁਣ ਇੰਡੀਆ ਵੀ ਦੇਖੀਏ ਉਸ ਹਿਸਾਬ ਨਾਲ, ਸਾਡੇ ਟਾਈਮ ਉੱਥੇ ਉਦੋਂ ਮੋਬਾਈਲ ਹੁੰਦੇ ਨਹੀਂ ਸੀ। ਅਸੀਂ ਜਦੋਂ ਪਹਿਲਾ ਮੋਬਾਈਲ ਲਿਆ ਨਾ, ਦੋ ਜਣਿਆਂ ਨੇ ਰਲ ਕੇ, ਮਤਲਬ ਐਡਾ ਮੋਬਾਈਲ ਸੀ ਉਹ ਤੇ ਉਹ ਮਟਰੋਲਾ ਦਾ, ਤੇ ਉਹ ਵੀ ਦੋ ਜਣੇ ਰਲ ਕੇ ਲਿਆ, ਤੇ ਇੱਥੇ ਪਿਸਤੌਲ ਵਾਂਗੂ ਪਾ ਕੇ ਉਹ ਰੱਖਣਾ ਜਿਵੇਂ ਉਹਨਾਂ ਦਾ ਇੱਕ ਉਹਦਾ ਉਹ। ਆਹੋ, ਜਦੋਂ ਮੋਬਾਈਲ ਫੋਨ ਆਏ ਜਦੋਂ, ਤੇ ਉਹ ਕੀ ਹੋਇਆ ਯਾਰ, ਉਹ ਵੀ ਮਤਲਬ ਉਹਦੀ ਵੀ ਇੱਕ ਬੜੀ ਵੱਖਰੀ ਸਟੋਰੀ। ਉਹ ਫੋਨ ਸਾਡੇ ਕੋਲ ਨਾ ਮੋਟਰਸਾਈਕਲ ਤੇ ਆਉਂਦਾ, ਹੁਣ ਖਾਈ ਪੀਦਾ ਸੀ ਸਾਰੇ, ਐਵੇਂ ਫਿਰੀ ਜਾਈਦੇ ਦੋਨੋਂ ਜਣੇ ਤਿੰਨੇ। ਉਹ ਡਿੱਗ ਪਿਆ ਸਾਡਾ ਵੀ, ਉਹ ਫੋਨ ਡਿੱਗ ਪਿਆ, ਮੋਬਾਈਲ ਜਿਹੜਾ ਸੀਗਾ, ਉਹਦੇ ਵਿੱਚੋਂ ਆਹ ਜਿਹੜਾ ਪਿਸਤੌਲ ਵਾਂਗੂ ਕਵਰ ਹੁੰਦਾ ਸੀ ਉਹਦਾ, ਉਹਦੇ ਵਿੱਚੋਂ ਡਿੱਗ ਗਿਆ ਉਹ ਫੋਨ। ਪਿੱਛੇ ਉਸ ਟਾਈਮ ਤੇ ਪੰਚਾਇਤ ਹੋਈ ਦੋ ਪਿੰਡਾਂ ਦੀ ਉਸ ਫੋਨ ਪਿੱਛੇ, ਕਿਉਂਕਿ ਉਹ ਸਾਨੂੰ ਇਹ ਪਤਾ ਲੱਗ ਗਿਆ ਜਿੱਥੇ ਕਿ ਖੱਡੇ ਜ਼ਿਆਦਾ ਸੀ ਮੋਟਰਸਾਈਕਲ ਤੇ ਆਉਂਦਿਆਂ ਵੀ ਉੱਥੇ ਡਿੱਗਿਆ, ਤੇ ਸਾਨੂੰ ਇਹ ਵੀ ਪਤਾ ਲੱਗ ਗਿਆ ਵੀ ਕਿੰਨੇ ਚੱਕਿਆ।
ਠੀਕ ਹੈ।
ਤੇ ਉਹ ਜੀ ਚਲੋ ਉਹਦੇ ਪਿੱਛੇ ਬੜਾ ਰੌਲਾ ਪਿਆ, ਉਹ ਮੰਨਣ ਨਾ ਕਰ ਕਰਾ ਕੇ ਜਦੋਂ ਫਿਰ ਕਹਿੰਦੇ ਜੀ ਚਲੋ ਅਸੀਂ ਪੈਸੇ ਦੇ ਦਿੰਨੇ ਤੇ ਵੀ ਅਸੀਂ ਫੋਨ ਨਹੀਂ ਦੇਣਾ, ਮਤਲਬ ਉਹ ਜਿਹੜਾ ਮਿਡਲ ਮੈਨ ਸੀ ਕੋਈ ਵੀ, ਉਹ ਕਹਿੰਦੇ ਵੀ ਐਵੇਂ ਉਹ ਬੇਇੱਜ਼ਤੀ ਹੁੰਦੀ ਹੈ ਜੇ ਉਹਨੇ, ਚਲੋ ਪੈਸੇ ਦਿੱਤੇ ਅਸੀਂ ਦੁਬਾਰਾ ਲਿਆ।
ਹਾਂਜੀ।
ਮਤਲਬ ਕਾਲ ਸੁਣਦੇ ਵੀ ਕਿੰਨੇ ਪੈਸੇ ਪੈਂਦੇ ਹੁੰਦੇ, ਯਾਦ ਹੋਣਾ ਤੁਹਾਨੂੰ।
ਭਲਵਾਨ ਇੱਕ ਗੱਲ ਸੁਣਾਉਂਦਾ ਹੁੰਦਾ, ਮੈਂ ਇਹਦੀ ਸੁਣੀ ਤੀ ਆਪਣਾ YouTube ਤੇ।
ਹੈ।
ਉਹ ਕਹਿੰਦਾ ਵੀ ਸਾਨੂੰ ਪਤਾ ਲੱਗਿਆ ਵੀ ਉਹ ਭਲਵਾਨੀ ਚੰਗੀ ਕਰਦੇ ਨੇ, ਨੌ ਜਾ ਹੋ ਗਿਆ, ਸਾਨੂੰ ਕੋਈ ਕਬਜ਼ੇ ਤੇ ਲੈ ਗਿਆ। ਤੇ ਕਹਿੰਦਾ ਅਸੀਂ ਵੀ ਪੂਰਾ ਫੀਲਿੰਗਾਂ 'ਚ ਵੀ ਫੀਮ ਫੂਮ ਲਿਆਓ ਭਾਈ
ਕਬਜ਼ੇ ਤੇ ਜਾਣਾ।
ਹਾਂ, ਕਹਿੰਦਾ ਵੀ ਸਾਡੀ ਸੇਵਾ ਪੂਰੀ ਕਰੀ ਫੀਮ, ਕਹਿੰਦਾ ਅਸੀਂ ਤਾਂ ਕਦੇ ਖਾਧੀ ਨਹੀਂ ਵੱਧ ਖਾ
ਸੁੱਤੇ ਰਹਿ ਗਏ।
ਨਾ ਨਾ, ਉਧਰੋਂ ਸਮਾਨ ਵੱਧ ਖਾਧਾ ਗਿਆ ਤੇ ਕਹਿੰਦਾ ਉਧਰੋਂ ਫੀਮ ਵੱਧ ਖਾਧੀ ਗਈ। 3-4 ਦਿਨ ਟੱਟੀ ਨਹੀਂ ਆਈ, ਕਹਿੰਦਾ ਕਬਜ਼ਾ ਤਾਂ ਲੈਤਾ ਨਹੀਂ ਗਿਆ, ਕਬਜ਼ੀ ਕਰਾ ਕੇ।
ਵਾਕਈ ਉਸ ਟਾਈਮ ਦੀਆਂ ਬਦਮਾਸ਼ੀਆਂ ਵੀ ਕਿਹੜੀਆਂ ਯਾਰ। ਉਦੋਂ ਅੱਛਾ ਹੁੰਦਾ ਸੀ ਇਹ ਵਾਵਾ, ਉਹ ਰਿਵਾਜ ਹੀ ਸੀ
ਉਦੋਂ ਰਿਵਾਜ ਹੀ ਸੀਗਾ ਵਾਕਈ।
ਬਟ ਹੁਣ ਨਹੀਂ ਹੈਗਾ I think. ਹੁਣ ਜਿਹੜੀ ਅੱਜ ਵਾਲੀ ਜਨਰੇਸ਼ਨ ਲੜਾਈ ਲੜੂਈ ਵੱਲ ਬਹੁਤ ਘਟ ਗਿਆ ਇਹ ਕੰਮ।
ਨਾ।
ਘਟ ਗਈ, ਨਾਲੇ ਕੱਲਾ ਕੱਲਾ ਜਵਾਕ ਆ ਯਾਰ ਹੁਣ।
ਹਾਂ, ਕੋਈ ਉਹ ਹੈ
ਇਹ ਵੀ ਬਹੁਤ ਫਰਕ ਹੈ। ਪਹਿਲਾਂ ਦੋ ਹੁੰਦੇ ਸੀ ਕਹਿੰਦੇ, ਪਹਿਲਾਂ ਦੋ ਹੁੰਦੇ ਸੀ ਕਹਿੰਦੇ ਇੱਕ ਸ਼ਹੀਦ ਵੀ ਹੋ ਜੀ, ਕੋਈ ਗੱਲ ਨੀ।
ਦੋ ਵੱਧ ਹੀ ਹੁੰਦੇ ਸੀ ਪਹਿਲਾਂ।
ਮਾਂ ਜਦੋਂ ਕੁ ਆਏ ਸੀਗੇ ਆਪਾਂ 8-9 ਚ, ਉਦੋਂ ਆ ਵੀ ਇੱਕ ਬੜੀਆਂ ਘਟਨਾਵਾਂ ਹੁੰਦੀਆਂ ਹੁੰਦੀਆਂ ਸੀਗੀਆਂ ਵੀ ਜਦੋਂ ਤੁਸੀਂ ਟ੍ਰੇਨ ਸਟੇਸ਼ਨ ਤੋਂ ਹੀ ਉਤਰ ਕੇ ਜਾਂਦੇ ਹੁੰਦੇ ਸੀ ਆਪਾਂ, ਤੇ ਤੁਹਾਨੂੰ ਯਾਦ ਕਿਵੇਂ ਆ ਫੋਨ ਖੋਹ ਲੈਣੇ ਜਨਤਾ ਨੇ?
ਹਾਂਜੀ, ਬਿਲਕੁਲ ਭਾਜੀ।
ਹਨਾ?
ਹਾਂਜੀ।
ਹੋਈ ਆਪਣੇ ਚੋਂ ਕਿਸੇ ਨਾਲ ਤੁਹਾਡੇ ਚੋਂ?
ਬਿਲਕੁਲ, 2008 ਦੀਆਂ ਗੱਲਾਂ ਨੇ। ਆਪਣਾ
ਇਹੀ ਖੋਲਿਆ।
ਮੇਰੇ ਕੋਲ ਇਹ ਕਹਿੰਦਾ।
ਇਹ ਵੀ ਖੋਹ ਲਿਆ 2016 ਚ ਵਾਪਸ ਆਇਆ।
2008-9 ਚ ਜਦੋਂ ਜਾਈਦਾ ਸੀ ਟ੍ਰੇਨ ਸਟੇਸ਼ਨ ਤੋਂ ਤੇ ਡਰ ਲੱਗਦਾ ਰਹਿੰਦਾ ਸੀ ਵੀ ਕੋਈ ਆਂਡੇ ਨਾ ਮਾਰ ਜੇ।
ਆਹ।
ਠੀਕ ਹੈ, ਪਹਿਲੇ ਕਾਲ ਕਰੀਦੀ ਹੁੰਦੀ ਸੀ।
ਆਂਡੇ ਨੂੰ ਵੀ ਉਹਦੀ ਬਾਲ ਵਾਲੀ ਸ਼ੇਪ।
ਕਿਉਂਕਿ ਬੋਲਰ ਆ ਨਾ ਕ੍ਰਿਕਟ।
ਵਾਹ ਵਾਹ।
ਬੋਲਰ ਐ ਹੁਣ ਐ ਕਰੀ ਜਾਂਦਾ, ਬਾਲ ਐ ਲੜਦਾ।
15 ਮਿੰਟ ਦੂਰ, 15 ਮਿੰਟ ਦੂਰ ਦੀ ਵਾਕਿੰਗ ਹੁੰਦੀ ਸੀ ਜੀ ਘਰ ਤੋਂ ਸਟੇਸ਼ਨ ਦੀ ਜਾਂ ਸਟੇਸ਼ਨ ਤੋਂ ਘਰ ਦੀ।
ਆਹ ਹਾਂ ਆ ਇੰਨੀ ਕੁ ਦੂਰ ਹੀ ਹੁੰਦੇ ਸੀ ਜਾਂ।
ਪਹਿਲੇ ਮੈਂ ਭੂਆ ਦੇ ਲੜਕੇ ਨੂੰ ਫੋਨ ਕਰਦਾ ਸੀ ਵੀ ਆ ਜਾਓ, ਮੈਂ ਆ ਗਿਆ ਸਟੇਸ਼ਨ ਤੇ, ਲੈਣ ਆ ਜਾਓ।
ਬੜੀ ਵਾਰੀ, ਸਹੀ ਗੱਲ।
ਹਾਂਜੀ ਬਿਲਕੁਲ।
ਹਾਂ।
ਸੋ ਡਰ ਹੀ ਇੰਨਾ ਲੱਗਦਾ ਹੁੰਦਾ ਸੀ। 12 ਵਜੇ ਪਹੁੰਚੀਦਾ ਸੀ, ਲਾਸਟ ਟ੍ਰੇਨ ਹੁੰਦੀ ਸੀ 12 ਵਜੇ ਮੈਲਬਨ ਸੈਂਟਰਲ ਤੋਂ।
ਹੂੰ। ਆਹ। ਹੂੰ।
ਉਹ ਲਾਉਂਦੀ ਸੀਗੀ ਆਪਣਾ 12:30 ਵਜੇ ਲਾਉਂਦੀ ਸੀਗੀ ਉੱਥੇ ਜਿੱਥੇ ਮੈਂ ਰਹਿੰਦਾ ਹੁੰਦਾ ਸੀ, ਸੈਂਟ ਆਲਬਨਸ।
ਹੂੰ। ਹੂੰ।
ਤੇ 15 ਮਿੰਟ ਲੱਗਦੇ ਸੀ ਉਦੋਂ ਤੁਰ ਕੇ ਘਰ ਦੇ।
ਹੂੰ।
ਫਿਰ ਜਦੋਂ 5 ਕੁ ਮਿੰਟ ਰਹਿੰਦੀ ਸੀ ਉਦੋਂ ਕਾਲ ਕਰਦੀ ਸੀ ਵੀ ਆ ਉਹ ਭਾਜੀ ਬਸ ਪੁੱਛੋ
ਇੰਨੀ ਦੂਰ ਰਹਿੰਦੇ ਹੁੰਦੇ ਸੀ ਉਹ ਟਾਈਮਾਂ 'ਚ।
ਉਹ ਇਹ ਤਾਂ ਇਹਨੇ ਪੂਰੀ ਗੱਲ ਨਹੀਂ ਦੱਸੀ, ਇਹ ਤਾਂ ਇਹਨਾਂ ਦਾ ਉਹ ਟ੍ਰੇਨ ਵਾਲਾ ਡਰਾਈਵਰ ਹੀ ਚੰਗਾ ਸੀ, ਉਹ ਕਈ ਵਾਰ ਇਹਦੇ ਘਰ ਮੂੰਹ ਲਾ ਕੇ ਫੇਰ ਪਟੜੀ ਤੇ ਚੜ੍ਹਦਾ।
ਹੀ ਨਾ।
ਇਹ ਕਹਿੰਦਾ ਨਾ ਬਾਈ ਤੈਨੂੰ ਦੋ ਓਵਰ ਪਾ ਦਾਂਗੇ ਬਾਅਦ ਚ। ਗੋਰੇ ਘਰ ਰਹਿੰਦੇ ਸੀ ਉਦੋਂ ਤਾਂ।
ਆਹ ਵੀ ਜੇ ਤੂੰ ਇਤਨਾ ਹੀ ਕਹਿ ਜਾਂਦਾ।
ਆ ਹੁਣ ਪਤਾ
ਘਰ ਦੇ ਬੰਦੇ ਸੀ ਸਾਰੇ ਕਹੇ।
ਬੜਾ ਯਾਰ ਚੱਕਰ ਪੈਂਦਾ। ਅਸੀਂ ਤਾਂ ਰਹਿੰਦੇ ਵੀ ਓਵਨ ਸੀਗੇ ਤੇ ਓਵਨ ਸਿਡਨੀ 'ਚ ਤੁਹਾਨੂੰ ਪਤਾ ਮੇਨ ਜਗ੍ਹਾ ਇਸ ਕੰਮ ਲਈ।
ਠੀਕ ਹੈ ਜੀ।
ਉਹ ਪੈਰਾਮਾਟਾ।
ਹਾਂ, ਪਰ ਇੱਕ ਗੱਲ ਆ ਯਾਰ, ਆਪਣੇ ਨਾ ਕੁਦਰਤੀ ਕੋਈ ਆਪਾਂ ਵੀ ਸਟੇਸ਼ਨ ਤੋਂ ਐਟਲੀਸਟ 20 ਮਿੰਟ ਦੀ ਡਰਾਈਵ ਆਪਣੀ ਵਾਕ ਸੀਗੀ ਤੇ
ਹਾਂਜੀ ਹਾਂਜੀ। ਉਦੋਂ ਪਤਾ ਭਾਜੀ ਕੀ ਹੁੰਦਾ ਹੁੰਦਾ ਸੀ, ਉਦੋਂ ਜਿਹੜਾ ਸਟੇਸ਼ਨ ਤੋਂ ਘਰ ਦੂਰ ਲੈਂਦੇ ਜੇ ਉਹ ਥੋੜਾ ਸਸਤਾ ਮਿਲ ਜਾਂਦਾ।
ਆਹੋ, ਅਸੀਂ ਤਾਂ ਵਾਹਵਾ ਜਣੇ ਰਹਿੰਦੇ ਸੀਗੇ, ਕੋਈ
ਬਸ ਆਹ ਰੀਜ਼ਨ।
ਆਪਣਾ ਤਾਂ 20
ਐਟਲੀਸਟ 7-8 ਜਣੇ 9 ਜਣੇ ਇਕੱਠੇ।
ਅੱਗੇ ਨਿਧਾਨ ਨਹੀਂ ਕਹਿੰਦਾ ਸੀ, ਕਹਿੰਦਾ ਮੈਨੂੰ ਬੰਦਾ ਦੇ ਦੋ। ਪੰਨੂ ਉਦਣ ਗੱਲਾਂ ਤੂੰ ਤਾਂ ਚਲਾ ਗਿਆ, ਪੰਨੂ ਕਹਿੰਦਾ ਵੀ ਬੰਦਾ ਹੈਗਾ ਇੱਕ, ਕੰਮ ਨਹੀਂ ਹੈਗਾ, ਕਹਿੰਦਾ 150 ਤਾਂ ਦੇ ਦੂ, ਮਾਂ ਜੇ ਬੋਲਿੰਗ ਆਉਂਦੀ ਹੈ
ਇਹ 200 ਲੈ ਲਈ ਭਾਵੇਂ।
ਫੇਰ ਹੋ ਸਕਦਾ ਵੱਧ ਵੀ ਦੇ ਦੇ।
ਫਿਰ 150 ਵੀ ਦੇ ਦੂ।
150 ਡਰਾਈਵਿੰਗ ਦਾ, 50 ਬੋਲਿੰਗ ਦੇ।
ਪਰ ਉੱਥੇ ਕਦੇ ਕੋਈ ਇਹੋ ਜਿਹੀ ਘਟਨਾ ਹੋਈ ਨਹੀਂ ਆਪਣੀ, ਮਤਲਬ ਸਾਰੇ
ਨਹੀਂ
ਸਾਡੇ ਸਿਸਟਮ ਸੀਗਾ
ਸਰਕਲ 'ਚ।
ਸਾਡੇ ਆਪਣੇ ਨਾਲ ਦੇ ਬੇਲੀ ਦਾ ਆਪਣਾ ਜਿਹੜਾ ਗੁਰਪ੍ਰੀਤ ਆ ਜੀ ਬਾਈ, ਗੁਰਪ੍ਰੀਤ ਜਿਹੜਾ 6 ਫੁੱਟਾ ਜਵਾਨ।
ਜੀ, ਤੁਹਾਨੂੰ ਦੱਸਦਾ,
ਗੋਪੀ ਕੇ ਆਪਣੇ ਢੋਲੀ ਬਾਈ?
ਕਿਹੜਾ ਵਾਲਾ? ਆਹੋ।
ਗੋਪੀ ਦਾ ਫੋਨ ਲੈ ਕੇ ਹੀ ਖੋ ਗਏ।
ਅੱਛਾ,
ਹਾਂ, ਗੋਪੀ ਦਾ ਪੈਰ ਗ੍ਰੇਟ ਦਾ ਹਾਂ
ਗ੍ਰੇਟ ਵੈਸਟਰਨ ਹਾਈਵੇ ਤੇ ਰਹਿੰਦੇ ਸੀ, ਉੱਥੇ ਫੋਨ ਕਰਨ ਦਿਆ ਘਰੇ।
ਹਾਲਾਂਕਿ ਮੇਨ ਏਰੀਆ ਯਾਰ ਗ੍ਰੇਟ ਵੈਸਟਰਨ ਹਾਈਵੇ ਤੇ ਮੇਨ ਰੋਡ ਆ।
ਹਾਂ, ਮੇਨ, ਬਿਲਕੁਲ ਬਿਲਕੁਲ ਮੇਨ ਰੋਡ ਹੁੰਦਾ ਸੀਗਾ ਵੈਸਟਫੀਲਡ ਦੇ ਬਿਲਕੁਲ ਨਾਲ।
ਆ
ਫੋਨ ਤੇ ਲੱਗਾ ਪਿਆ, ਕਾਲਾ ਜਿਹਾ ਆਇਆ, ਐ ਆਰਾਮ ਨਾਲ ਬੈਠਾ ਹੋਇਆ ਕੰਧ ਦੇ, ਫੋਨ ਖੋ ਕੇ ਉਦੋਂ ਪਤਾ ਲੱਗਿਆ ਘਰ ਦੇ ਬਾਹਰ, ਬਿਲਕੁਲ ਬਿਲਕੁਲ ਘਰ ਦੇ
ਅੱਛਾ, ਬਾਹਰ ਘਰ ਦੇ ਬਾਹਰ ਹੀ ਬੈਠਾ
ਘਰ ਦੇ ਬਾਹਰ ਫੋਨ ਲੈ ਕੇ ਬਾਅਦ ਚ ਡਰਦਾ ਉਦਾਂ ਹੀ ਆਹ ਹੱਥ ਲਾ ਕੇ ਮੰਮੀ ਠੀਕ ਆ।
ਬਾਹਰ।
ਵੀ ਫੋਨ ਤੇ ਲੈ ਹੀ ਗਿਆ ਹੁਣ ਕਿਤੇ ਇੱਥੋਂ ਗੱਲ ਕਹਿਣੀ।
ਕਾਲਾ ਫੋਨ ਲੈ ਕੇ ਉਰੇ ਟੈਕਸੀ ਚਲਾਈ ਆ ਭਾਜੀ ਕੈਨਬਰਾ ਚ?
ਨਾ, ਮੈਂ ਆਸਟ੍ਰੇਲੀਆ 'ਚ ਹੀ ਨਹੀਂ ਚਲਾਈ ਪੂਰੇ 'ਚ।
ਉਰੇ ਮੈਨੂੰ ਰਾਤ ਨੂੰ, ਅੱਛਾ ਰਾਤ ਨੂੰ ਮੈਨੂੰ ਉਰੋਂ ਬਹਿ ਗਿਆ ਮੇਰੇ ਨਾਲ ਉਹ ਚਿਜ਼ਮ ਦੀ ਜੌਬ ਸਿਟੀ ਤੋਂ, ਰਾਤ ਨੂੰ 1-2 ਵਜੇ ਹੋਣੇ ਸੈਚਰਡੇ ਨੂੰ।
ਹੂੰ ਹੂੰ ਹੂੰ।
ਉਹਦੇ ਯਾਰ ਵੀ ਜਿਹੇ ਜਿਹੇ ਮੇਰੇ ਪੱਟ ਹੋਏ ਜੇ ਉਹਦੇ ਡੋਲੇ ਤੀਗੇ।
ਅੱਛਾ।
ਹਾਂ ਹਾਂ, ਪੂਰਾ ਤਕੜਾ ਜਵਾਨ ਆ
ਛੋਟੇ ਛੋਟੇ ਜਿਹੇ ਬਸ।
ਹੂੰ
ਹੈ, ਬਸ ਬਸ ਬਸ। ਹਾਂ ਤੇ ਜੀ ਉਹ ਉੱਤਰ ਕੇ ਆਪਦੀ ਜੰਚ ਵੀ ਮੈਂ ਪੈਸੇ ਐਕਟਿੰਗ ਜੀ ਕਰਕੇ ਆਏ ਵੀ ਮੈਂ ਉੱਤਰ ਕੇ ਦਿਨ ਟਾਕੀ ਖੋਲ ਕੇ ਭੱਜ ਗਿਆ, ਪੂਰਾ ਭੱਜਿਆ ਉਹ।
ਹੂੰ ਹੂੰ।
ਮੈਂ ਮਨ ਚ ਸੋਚਾਂ ਮੈਂ ਤੈਨੂੰ ਭੱਜਣ ਦੀ ਕੀ ਲੋੜ ਸੀ, ਤੁਰ ਕੇ ਵੀ ਵਗ ਜਾਂਦਾ, ਮੈਂ ਤੇਰਾ ਕੀ ਕਰ ਲੈਂਦਾ।
ਮੈਂ ਕੀ ਕਹਿਣਾ ਤੈਨੂੰ?
ਮੈਂ ਤੇਰਾ ਕੀ ਕਰ ਲੈਣਾ ਸੀ, ਆ ਭੱਜਿਆ ਜਾਵੇ ਉਹ ਮਾਮਾ, ਤੂੰ ਜਾ ਮਾਮਾ।
ਕਰਦੇ ਤੇ ਪੁਰਾਣੇ ਜਦੋਂ ਆਏ ਆਏ ਸੀਗੇ, ਆਪਾਂ ਕਰਦੇ ਆ ਵੀ ਆਪਾਂ ਨੂੰ ਜੋਬਾਂ ਨਹੀਂ ਮਿਲਦੀਆਂ ਜਾਂ ਉਹ ਸੀਗਾ, ਪਰ ਉਹਦੇ ਵਿੱਚ ਆਪਣੀਆਂ ਵੀ ਕਿਤੇ ਨਾ ਕਿਤੇ ਸੀਗਾ। ਆਪਾਂ ਨੂੰ ਇੱਕ ਤੇ ਇੱਥੋਂ ਦਾ ਕਲਚਰ ਨਹੀਂ ਪਤਾ ਹੁੰਦਾ ਸੀਗਾ। ਆਪਾਂ ਬੱਸ ਟ੍ਰੇਨਾਂ ਤੇ ਜਾਂਦੇ ਹੁੰਦੇ ਸੀ, ਅਸੀਂ ਟ੍ਰੇਨ ਤੇ ਜਾਂਦੇ ਹੁੰਦੇ ਸੀਗੇ। ਸਾਡਾ 2:30 ਵਜੇ ਤੋਂ ਲੈ ਕੇ ਅਰਾਊਂਡ 10 ਵਜੇ ਤੱਕ ਕਾਲਜ ਹੁੰਦਾ ਸੀਗਾ ਐਸ਼ਫੀਲਡ। ਉੱਥੋਂ 10:20 ਤੇ ਟ੍ਰੇਨ ਨਿਕਲਦੀ ਹੁੰਦੀ ਸੀਗੀ। ਉੱਥੇ ਟ੍ਰੇਨ ਦੇ ਵਿੱਚ ਸਾਰੇ ਮੋਸਟਲੀ ਲਾਈਕ 20% ਗੋਰੇ ਹੁੰਦੇ ਸੀਗੇ, ਬਾਕੀ ਲਾਈਕ 40 ਤੋਂ 50 70-80 ਸਟੂਡੈਂਟ ਚੜ੍ਹ ਜਾਂਦੇ ਐਸ਼ਫੀਲਡ ਤੋਂ। ਔਰ ਉਹਨਾਂ ਨੇ ਸਾਰਿਆਂ ਨੇ ਇੱਕ ਤਾਂ ਫੋਨ ਤੇ ਗੱਲਾਂ ਕਰਨੀਆਂ।
ਆਹੋ, ਉਦੋਂ ਆ ਬੜਾ ਹੁੰਦਾ ਸੀ,
ਔਰ ਇੱਕ ਗਾਣੇ ਲਾ ਲੈਂਦੇ ਹੁੰਦੇ ਸੀਗੇ, ਕੋਈ ਹੈੱਡਫੋਨ ਨਹੀਂ ਹੁੰਦੇ ਸੀਗੇ, ਗੀਤਾ ਜੈਲਦਾਰ ਚੱਲਦਾ ਹੁੰਦਾ ਸੀਗਾ, ਕੁੜੀ ਦੇ ਨੈਣਾ ਵਰਗੇ ਹੈਂ ਕਿਤੇ ਨਾਗਾਂ ਵਰਗੇ ਨੈਣ, ਆਹ ਗਾਣਾ ਉਦੋਂ ਬਹੁਤ ਚੱਲਦਾ ਹੁੰਦਾ ਸੀ।
ਮੈਂ ਤੁਹਾਨੂੰ ਮੈਂ ਐਕਸਪੀਰੀਅੰਸ ਦੱਸਦਾ ਤੁਹਾਨੂੰ ਭਾਈ, ਐਕਚੁਅਲੀ ਟਰੂ ਸਟੋਰੀ ਹੈ। ਮੈਂ ਲਿਵਰਪੂਲ 'ਚ ਬੇਕਰੀ 'ਚ ਕੰਮ ਕਰਦਾ ਹੁੰਦਾ ਸੀ ਤੇ ਓਵਰਨਾਈਟ ਮੇਰੀ ਸ਼ਿਫਟ ਹੁੰਦੀ ਸੀਗੀ। ਮੈਂ ਸਵੇਰੇ 7 ਵਜੇ ਫਿਨਿਸ਼ ਕਰਕੇ ਤੇ ਸਿਟੀ ਰਹਿੰਦਾ ਹੁੰਦਾ ਸੀ। 7 ਵਜੇ ਟ੍ਰੇਨ ਫੜਨੀ, ਸਾਰੀ ਦੁਨੀਆ ਨੇ ਉਦੋਂ ਸੂਟ ਸਾਟ ਪਾਏ ਹੋਣੇ ਆ, ਕੰਮਾਂ ਤੇ ਜਾਣਾ, ਅਸੀਂ ਘਰ ਜਾਣਾ।
ਉਦੋਂ ਬੰਦਾ ਡਿੱਗਣ ਡਿਆ।
ਮੈਂ ਅਸੀਂ ਨਵਾਂ ਨਵਾਂ ਸੋਨੀ ਰਿਕਸਨ ਦਾ ਫੋਨ ਆਇਆ ਸੀ, ਉਹਦਾ ਮਿਊਜ਼ਿਕ ਬੜਾ ਵਧੀਆ ਹੁੰਦਾ ਸੀ।
ਓਏ।
ਮੈਂ ਜੀ ਉੱਦਾਂ ਸਪੀਕਰ ਤੇ ਲਾ ਕੇ ਨਾ ਗਾਣੇ ਲਾ ਕੇ ਹਿੰਦੀ ਮੈਂ ਰੱਖ ਲੈਣਾ, ਪੰਜਾਬੀ ਗਾਣੇ ਸੁਣੀ ਜਾਣੇ। ਮੈਂ ਨਾਲ ਗੋਰੀ ਬੈਠੀ, ਮੈਨੂੰ ਚੇਤਾ ਆਇਆ ਨਾ ਸਾਰਾ ਸੀਨ ਉਹ ਲਿਵਰਪੂਲ। ਪਹਿਲਾਂ ਤਾਂ ਸੁਣਦੀ ਰਹੀ 10-15 ਮਿੰਟ ਵੀ ਕੀ ਕਰੀ ਜਾਂਦਾ ਇਹ ਬੰਦਾ। ਫਿਰ ਮੈਨੂੰ ਕਹਿੰਦੀ just can you turn off your station? ਮੈਂ ਉਹ ਬੰਦ ਕੀਤਾ। ਮੇਰੇ ਇਹੋ ਜਿਹੀ ਉਹ ਗੱਲ ਦਿਲ 'ਚ ਬਹਿ ਗਈ ਆ। ਮੁੜ ਕੇ ਨਾ ਮੈਂ ਕਦੇ ਫੋਨ ਸੁਣਿਆ ਜੀ ਕਦੇ ਟ੍ਰੇਨ ਦੇ ਵਿੱਚ, ਨਾ ਤਾਂ ਗਾਣੇ ਗੁਣੇ ਚਲੋ ਬਾਅਦ ਦੂਰ ਦੀ ਗੱਲ ਆ।
ਯਾਰ ਉਹ ਇੱਕ ਨਾ
ਕਈ ਵਾਰ
ਬਟ ਇਹ ਤਾਂ ਐਕਚੁਅਲੀ ਪਰਸਨਲ ਐਕਸਪੀਰੀਅੰਸ ਆ। ਮੈਨੂੰ ਲੱਗਾ, ਮੈਂ ਕਿਹਾ ਯਾਰ ਇੰਨੇ ਹੀ ਅਣਜਾਣ ਸੀਗੇ, ਸਾਨੂੰ ਸਿਵਿਕ ਸੈਂਸ ਹੈ ਹੀ ਨਹੀਂ ਸੀ।
ਯਾਰ ਉਦੋਂ ਹੁੰਦਾ ਵਾ। ਹਾਂ, ਨਹੀਂ ਚੱਲ ਸਿੱਖਣਾ ਚਾਹੀਦਾ।
ਇਹ ਹੁਣ ਇਹ ਕੰਟਰੀ ਨੇ ਇੰਨਾ ਕੁਝ ਦਿੱਤਾ ਜੀ, ਇੱਧਰਲੇ ਬਣ।
ਦੱਸਣਾ ਵੀ ਚਾਹੀਦਾ ਜਿਹੜੇ ਬੱਚੇ ਨਵੇਂ ਆਉਂਦੇ ਆ ਵੀ ਥੋੜਾ ਜਿਹਾ।
ਬਿਲਕੁਲ।
ਯਾਰ ਮੈਂ ਤਾਂ ਕਿ ਇੱਕ ਟਾਈਮ ਤੇ ਮੈਂ ਇਹ ਵੀ ਸ਼ਾਇਦ ਗੱਲ ਕੀਤੀ ਸੀ ਕਿਤੇ, ਮੈਨੂੰ ਲੱਗਦਾ ਵੀ ਜਦੋਂ ਬੱਚੇ ਦਾ ਵੀਜ਼ਾ ਲੱਗਦਾ ਨਾ ਉੱਥੋਂ, ਸਟੂਡੈਂਟ ਵੀਜ਼ਾ ਲੱਗਦਾ, ਕੋਈ ਇਹੋ ਜਿਹੀ ਸੰਸਥਾ ਹੋਵੇ, ਕੋਈ ਸਿਸਟਮ ਹੋਵੇ ਜਾਂ ਉੱਥੇ ਆਉਣ ਤੋਂ ਪਹਿਲਾਂ ਉਹਨੂੰ ਐਟਲੀਸਟ 2 ਵੀਕ ਉੱਥੇ ਰਹੂਗਾ ਉਹ।
ਅਭੀ ਤਾਂ ਕੋਈ ਬਿਲਕੁਲ ਬਿਲਕੁਲ
ਤੇ ਉਹ ਇੱਥੋਂ ਦੇ ਹਿਸਾਬ ਨਾਲ ਵੀ ਤੁਸੀਂ Not only ਵੀ ਜੌਬਾਂ ਹੀ ਕਿਵੇਂ ਅਪਲਾਈ ਕਰਨੀਆਂ ਤੇ ਕਿਵੇਂ ਲੈਣੀਆਂ, ਤੇ ਜਿਵੇਂ ਰਹਿਣਾ ਵੀ ਤੁਸੀਂ ਕਿਵੇਂ ਸੁਸਾਇਟੀ 'ਚ ਜਾ ਕੇ,
ਸਿਖਾਓ।
ਜਿਹੜਾ ਸਭ ਤੋਂ ਜ਼ਰੂਰੀ ਹੈ।
ਬਹੁਤ ਜ਼ਰੂਰੀ ਚੀਜ਼ ਹੋਵੇ।
ਵੀ ਜਿਹੜੀ ਕਾਮਨ ਸੈਂਸ, ਸਿਵਿਕ ਸੈਂਸ ਆ।
ਕਿੱਡਾ ਵਧੀਆ ਹੋਵੇ। ਹਾਂ, ਜੇ ਹਾਂ।
ਵਾਹ, ਵਾਹ, ਵਾਹ।
ਵੀ ਜਿਹੜੇ 25-30 ਲੱਖ ਉਹਨੂੰ ਆਉਣ ਤੇ ਲੱਗ ਸਕਦਾ ਨਾ, ਜੇ ਮਨ ਕਰੇ ਵਿੱਚ 50,000 ਇਹਦਾ ਵੀ ਰੱਖਿਆ ਹੋਵੇ ਕੋਈ ਸੈਸ਼ਨ, ਮਤਲਬ ਇੱਥੇ ਜਾ ਕੇ 2 ਵੀਕ ਤੁਸੀਂ ਰਹਿਣਾ, ਖਾਣਾ ਪੀਣਾ ਹੋਸਟਲ ਹਾਸਟਲ ਹੋਊਗਾ, ਤੁਸੀਂ ਸਿਰਫ ਰਹਿਣਾ ਉੱਥੇ ਤੇ ਉੱਥੇ ਲਰਨ ਕਰਨਾ।
Very good idea.
ਉੱਥੇ ਉਹੋ ਜਿਹੇ ਟੀਚਰ ਇੱਕ ਦੋ ਰੱਖੇ ਹੋਣ ਜਿਹੜੇ ਤੁਹਾਨੂੰ ਦੱਸਣ ਕਿ ਕਿਸ ਤਰੀਕੇ ਉੱਥੇ ਜਾ ਕੇ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਪ੍ਰੋਬਲਮ ਹੋਣੀ ਆ।
ਬਿਲਕੁਲ।
ਠੀਕ ਹੈ ਨਾ, ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਤੁਹਾਡਾ ਦੋ ਚਾਰ ਤੁਹਾਨੂੰ ਹੋਣਾ ਪੈਣਾ।
ਮੈਂ ਕਹਿੰਦਾ ਜੇ ਕੋਈ ਲਰਨ ਕਰਕੇ ਉੱਥੋਂ ਆਵੇ ਜੀ, ਕਿਸੇ ਤਰ੍ਹਾਂ ਦੀ ਪ੍ਰੋਬਲਮ ਇੱਥੇ ਆਏਗੀ ਨਹੀਂ।
ਵਾਕਈ।
ਪ੍ਰੋਬਲਮਾਂ ਹੀ ਉਦੋਂ ਆਉਂਦੀਆਂ
ਇਹ ਤਾਂ ਬਹੁਤ ਕੰਟਰੀਆਂ ਖੁੱਲੇ ਦਿਲ ਦੀਆਂ ਜੀ। ਸਾਡੇ ਤਾਂ ਦੇਖੋ ਜੀ, ਬਿਲਕੁਲ ਬਾਹਲੇ ਸਾਡੇ ਬ੍ਰਦਰ ਹੋਣੀ ਜੀ ਹੁਣ 18-20 ਸਾਲ ਦੁਬਈ ਲਾਏ ਆ।
Seriously ਹੈ। ਆਪਾਂ ਤੇ
ਇਸਲਾਮਿਕ ਕੰਟਰੀਆਂ ਵਾ, ਦੇ ਨੈਵਰ ਐਕਸੈਪਟ you. ਤੁਸੀਂ ਉਹਨਾਂ ਵਾਸਤੇ ਵਰਕਰ ਆ।
ਬਸ ਬਸ।
ਇਹ ਕੰਟਰੀਆਂ ਨੇ ਆਪਾਂ ਨੂੰ ਕਿੱਥੋਂ ਲਿਆ ਕੇ ਕਿੱਥੇ ਆਪਾਂ ਨੂੰ ਖੜੇ ਕਰਤਾ।
ਐਵੇਂ ਹੀ ਉਹ ਕਰੀ
ਇਹ ਆਪਾਂ ਨੂੰ ਤਾਂ ਥੈਂਕਫੁਲ ਹੋਣਾ ਚਾਹੀਦਾ ਇਹਨਾਂ ਵਾਸਤੇ ਕਿ ਨਹੀਂ?
ਐਵੇਂ ਹੀ ਕਰੀ ਜਾਣਾ ਵੀ ਰੇਸਿਜ਼ਮ ਹੁੰਦਾ ਜੀ, ਜੇ ਵੀ ਜਿੰਨੇ ਅਸੀਂ ਲੋਕ ਨਾ ਵਾਕਈ।
ਰੇਸਿਜ਼ਮ ਤੇ ਕਰਵਾਉਂਦੇ ਹੋ। ਬਿਲਕੁਲ, ਆਪਣੇ ਦੇਖੋ ਜੀ
ਆਪਾਂ ਹੀ ਆਪਣੀ ਸਟੇਟ 'ਚ ਹੀ ਆਏ ਹੋਏ, ਜਿਹੜੇ ਦੂਜੀ ਸਟੇਟ ਤੋਂ ਉਹ ਨਹੀਂ ਸਾਡੇ
ਜਿੱਦਣ
ਤੋਂ ਸਟੇਟ ਦਾ ਛੱਡੋ, ਜਿਹੜੇ ਵਿਚਾਰੇ ਆਪਣੇ ਨਾਲ ਸੀਰੀ ਪਾਲੀ ਰਲਦੇ ਹੁੰਦੇ ਨੇ, ਉਹਨਾਂ ਦਾ ਕੋਲਾ ਗਲਾਸ ਅਲੱਗ ਹੁੰਦਾ।
ਗਲਾਸ, ਕਮਰਾ।
ਆਪਣੇ ਭਾਂਡਿਆਂ 'ਚ ਨਹੀਂ ਆਪਣੇ ਰਲਾਉਂਦੇ ਹੁੰਦੇ।
ਮੈਨੂੰ ਯਾਦ ਆ, ਮੈਂ ਮੰਜੇ ਤੇ ਬਿਠਾ ਕੇ ਰੋਟੀ ਖਵਾਉਣੀ ਸ਼ੁਰੂ ਕੀਤੀ ਸੀ ਸਟਾਰਟਿੰਗ 'ਚ ਆਪਣਾ, ਜਿਹੜਾ ਮੇਰੇ ਨਾਲ ਕੰਮ ਕਰਦੇ ਸੀ ਜਦੋਂ ਉਹ ਕਰਦੇ ਸੀ ਖੇਤੀ ਹੈ ਨਾ, ਤੇ ਸਾਰੇ ਪਾਸੇ ਆਏ ਸੀ ਵੀ ਯਾਰ ਇਹ ਸਿਰ ਤੇ ਚੜਾ ਲਿਆ ਇਹਨਾਂ ਨੂੰ। ਲਾਈਕ ਹੌਲੀ ਹੌਲੀ ਐ ਮੈਂ ਬਰਾਬਰ ਯਾਰ ਬੰਦਾ ਬਹਿ ਕੇ ਰੋਟੀ ਕਿਉਂ ਨਹੀਂ ਖਾ ਸਕਦਾ?
ਜਿਹੜੇ ਵਿਚਾਰੇ ਦੇਖ ਲੈ ਆਪਣੇ ਨਾਲ ਹੀ ਹਨਾ ਜੰਮੇ ਪਲੇ,
ਜਿਹੜਾ ਬੰਦਾ ਤੁਹਾਡੇ ਬਰਾਬਰ ਕੰਮ
ਆਪਣੀ ਮਿਹਨਤ ਕਰਦੇ ਨੇ, ਆਪਾਂ ਨੂੰ ਖਾਣਾ।
ਸਿਵੇ ਦੇਖ ਲਓ ਜੀ, ਸਿਵੇ ਅਲੱਗ ਨੇ, ਗੁਰਦੁਆਰੇ ਅਲੱਗ ਨੇ।
ਗੋਰੇ ਤਾਂ ਖੁੱਲੇ ਦਿਲ ਵਾਲੇ ਜੀ ਨੇ ਨਹੀਂ?
ਨਾ, ਬਿਲਕੁਲ।
ਆਪਣੇ ਤੋਂ ਕਿਤੇ
ਉਹ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਇੱਥੇ ਬੇਇੱਜ਼ਤੀ ਆ ਧਰਤੀ ਤੇ, ਇਦੋਂ ਵੱਧ ਕੇ ਕੁਛ ਨਹੀਂ ਹੈਗਾ।
ਕੁਛ ਨਹੀਂ।
ਐਗਜ਼ੈਕਟਲੀ।
ਹਨਾ, ਜੇ ਆਪਾਂ ਹੁਣ ਬਾਦਲ ਹੋਰਾਂ ਦੀ ਲਾ ਲਓ ਜੀ, ਚਲੋ ਹਨਾ, ਕੀ ਲੈ ਗਿਆ ਉਹ ਹਨਾ? ਆਹ ਸੁਖਬੀਰ ਬਾਦਲ ਆਏ 60 ਪਲੱਸ ਦਾ ਹੋਇਆ ਖੜਾ, ਉਹ ਇੱਕ ਮੁੰਡ ਕਿੰਨਾ ਕੁ ਕੀ ਕਰ
ਆ, ਕਦੇ ਇੱਧਰਲੀ ਬਾਂਹ ਟੁੱਟ ਜਾਂਦੀ, ਕਦੇ ਇੱਧਰਲੀ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਕਿੰਨਾ ਕੁ ਚਿਰ ਬੰਦਾ
punjab ਬਰਬਾਦ ਕਰਤਾ। ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਉਰੇ ਆਉਣ ਦੀ ਲੋੜ ਥੋੜ੍ਹੀ।
ਸਹੀ ਗੱਲ ਹੈ ਯਾਰ। ਹਾਂ, ਨਾ ਨਾ।
ਵੀ ਇਹ ਦੇਖ ਲਓ, ਇਹ ਇੰਨੇ ਮਾੜੇ ਨਿਕਲੇ, ਜੇ ਦੇਖੀਏ ਕਾਂਗਰਸ ਨੂੰ punjab ਦੇ ਲੋਕਾਂ ਨੇ ਦੁਬਾਰੇ ਚੁਣ ਲਿਆ, ਹਾਲਾਂਕਿ ਜਿਨ੍ਹਾਂ ਨੇ ਅਟੈਕ ਕਰਿਆ ਇਹਨਾਂ ਦੀ ਵਜ੍ਹਾ ਕਰਕੇ।
ਉਹ ਇਹਨਾਂ ਦੀ ਵਜ੍ਹਾ ਕਰਕੇ ਹੀ ਹੈ।
ਆਪਾਂ ਛੋਟੇ ਹੁੰਦੇ ਸੀ ਕੋਈ ਮੈਂ ਕਹਿੰਦਾ ਕਾਂਗਰਸ ਦਾ ਨਾਂ ਨਹੀਂ ਲੈਂਦਾ ਹੁੰਦਾ ਸੀ ਕੋਈ ਵੀ, ਕਾਂਗਰਸ ਨੂੰ ਵੋਟ ਪਾਉਂਗਾ ਕੋਈ।
ਬਿਲਕੁਲ।
ਵੀ ਇਸ ਲੈਵਲ ਦਾ ਸੀਗਾ ਸਿਸਟਮ।
ਵੀ ਇਹਨਾਂ ਨੇ ਦੇਖ ਲਓ ਕਾਂਗਰਸ ਚੰਗੀ ਕਹਾਤੀ ਗਾ, ਕਾਂਗਰਸ ਦਾ ਚਲੋ ਪਤਾ ਨਹੀਂ ਇਹਨਾਂ ਨੇ ਭਗਵੰਤ ਮਾਨ 5 ਵਜੇ ਤੋਂ ਬਾਅਦ ਕਹਿੰਦਾ ਕਿਹੜੇ ਮੁੱਦੇ,
ਇੱਕੋ ਹੀ ਮੁੱਦਾ ਬਸ, ਪੈਗ ਪਾਓ।
ਪੈਗ ਦਾ ਟਾਈਮ ਹੋ ਜਾਂਦਾ।
ਤੇ ਹੁਣ ਅਗਾਂਹ ਕਿਹਦੀ ਉਮੀਦ ਲੱਗਦੀ ਤੁਹਾਨੂੰ?
ਐਤਕੀ
ਅਕਾਲੀ ਦਲ ਤਾਂ ਨਹੀਂ ਆਉਂਦਾ ਦੁਬਾਰਾ।
ਤੇ ਭਾਜਪਾ ਨਾਲ ਗੱਠ ਜੋੜ ਚ ਤਾਂ ਚਾਂਸ ਬਣ ਸਕਦਾ।
ਮੈਂ ਉਹਦੇ ਕਿਹੜਾ ਰਾਮੂ ਵਾਲੇ ਦੇ ਕਹਿਣ ਤੇ ਨਾ ਕਹਿੰਦਾ ਵੀ ਕੁਛ ਨਾ ਘਰੇ ਮੁੰਡਾ ਹੋ ਸਕਦਾ, ਜਵਾਕ ਹੋ ਸਕਦਾ।
ਕੱਲੇ ਤਾਂ ਨਹੀਂ ਆਉਂਦੇ ਵੀ ਭਾਜਪਾ ਨਾਲ, ਭਾਜਪਾ ਸਟਰੋਂਗ ਬਹੁਤ ਆ, ਪਰ ਕਾਂਗਰਸ ਦੇ ਜ਼ਿਆਦਾ।
ਭਾਜਪਾ punjab 'ਚ ਨਹੀਂ ਹੁੰਦੀ, ਠੀਕ ਹੈ, ਭਾਵੇਂ ਜਾਖੜ ਕਾਂਗਰਸ ਵਾਲਾ ਛੱਡ ਕੇ ਚੱਲ ਬਣ ਗਿਆ ਨਾ।
ਬਹੁਤ ਪਰਸੈਂਟੇਜ ਵਧੀ ਜਾਂਦੀ ਹੈ ਰੱਜੇ, ਬਹੁਤ।
ਹਾਂ, ਬਿਲਕੁਲ ਵਧੀ ਜਾ ਰਹੀ ਹੈ ਜੀ। ਹੁਣ ਸੁਨੀਲ ਜਾਖੜ ਹੋਣੀ ਚਲ ਗਏ ਉਧਰ, ਭਾਜਪਾ ਦੇ ਮੇਨ ਬਣੇ ਪਏ ਆ, ਆ ਸਕਦੀ ਹੈ, ਬਟ ਫਿਰ ਵੀ ਕਾਂਗਰਸ ਦੇ ਚਾਂਸ ਜ਼ਿਆਦੇ ਆ।
ਨਹੀਂ, ਇਹਨਾਂ ਦੇ ਬਹੁਤ ਘੱਟ ਜਾਂਦੇ।
ਬਾਜਵਾ ਸਾਹਿਬ ਦੋ ਚਾਰ ਵੋਟਾਂ ਤੇ ਲੈ ਕੇ ਸਾਡੀਆਂ ਗੱਲ ਪਰਸੋਂ।
ਉਹ ਪੱਕੀਆਂ ਹੋ ਗਈਆਂ।
ਬਾਜਵਾ ਸਾਹਿਬ ਦੀ ਸੁਣਾ ਦਿਓ।
ਤੁਹਾਡੇ, ਹਾਂ, ਤੁਹਾਡੇ ਕੈਫੇ ਤੇ ਆ ਕੇ ਪ੍ਰਤਾਪ ਸਿੰਘ ਬਾਜਵੇ ਨੇ ਮਤਲਬ ਬਹੁਤ ਬਹੁਤ ਵੋਟਾਂ ਲੈਣੀਆਂ, ਕੱਲੀਆਂ ਦੋ ਚਾਰ ਨਹੀਂ। ਇਸ ਚੀਜ਼ ਨਾਲ ਬੜਾ ਫਰਕ ਪੈ ਜਾਣਾ।
ਜਿੰਨੇ ਨੂੰ ਕਹਾਣੀ ਸੁਣਾਈ ਹੈ, 15-20 ਹੋ ਗਈਆਂ
ਰਾਣੀਪੁਰ ਦੀਆਂ ਤਾਂ ਸਾਰੀਆਂ ਹੋ ਗਈਆਂ ਨਾ।
ਰਾਣੀਪੁਰ ਦੀਆਂ ਤਾਂ ਲੈ ਗਈਆਂ।
ਅੱਛਾ, ਕੱਲਾ ਕੈਫੇ ਤੇ ਆਇਆ ਨਹੀਂ, ਲਾਈਕ ਉਹਨੇ ਜਿਸ ਹਿਸਾਬ ਨਾਲ ਤੁਹਾਨੂੰ ਉਹ ਡੀਲ ਕੀਤਾ, ਜਿਸ ਹਿਸਾਬ ਨਾਲ ਗੱਲਬਾਤ ਕੀਤੀ, Good ਆ।
ਇਹ ਤਾਂ ਬੜੱਪਣ ਕਹਿ ਸਕਦੇ ਬਾਜਵਾ ਸਾਹਿਬ ਦਾ।
ਵਾਕਈ।
ਬਿਲਕੁਲ।
ਠੀਕ ਹੈ ਨਾ।
ਪਤਾ ਨਹੀਂ ਸੀ ਬਾਜਵੇ ਬਾਰੇ ਵੀ ਲਾਈਕ ਇਸ ਟਾਈਪ ਦਾ, ਜਿਸ ਤਰ੍ਹਾਂ ਉਹਦੀ ਇਮੇਜ ਲੱਗਦੀ ਹੈ ਨਾ, ਇਮੇਜ ਤੋਂ ਤਾਂ ਐਂ ਲੱਗਦਾ ਬੜਾ ਖੜਕ ਤੇ ਬੜਾ ਉਹ ਐਟੀਟਿਊਡ ਵਾਲਾ ਬੰਦਾ।
ਐਟੀਟਿਊਡ ਵਾਲਾ ਬੰਦਾ। Very down to earth.
ਹਾਂ, ਜਿਸ ਹਿਸਾਬ ਨਾਲ ਉਹਨੇ ਤੁਹਾਡੇ ਉਹ ਹੋ ਸਕ ਉਹਦੇ ਪਲਾਨ 'ਚ ਹੋਵੇ ਇਹ ਗੱਲ ਵੀ ਇਸ ਤਰੀਕੇ
ਇਹਨਾਂ ਨੂੰ ਪਤਾ ਹੀ ਹੁੰਦੀ ਹੈ ਨਹੀਂ ਜੀ ਇਹ ਚੀਜ਼ਾਂ ਦਾ ਕਿੱਦਾਂ ਡੀਲ ਕਰਨਾ, ਤਾਂ ਹੀ ਇੱਥੇ ਬੈਠੇ ਨੇ।
ਇਹ ਵੀ ਗੱਲ ਆ।
ਹੁਣ ਵੀ ਦੇਖੋ, ਆਪਾਂ ਪਹਿਲਾਂ ਗੱਲ ਕਰਕੇ ਹਟੇ ਵੀ ਹੁਣ ਵੀ ਦੇਖੋ ਗੱਲ ਹੋ ਰਹੀ ਹੈ।
ਹਾਂ, ਬਿਲਕੁਲ।
ਹਾਂ।
ਇਹ ਚੰਗੇ ਬੰਦੇ ਦੀ ਗੱਲ ਹੁੰਦੀ ਹੈ ਓਬਵੀਅਸਲੀ।